ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੀ YouTube channel GK academy Punjab ਤੇ। ਦੋਸਤੋ, ਅੱਜ ਆਪਾਂ ਤੁਹਾਡੇ ਲਈ GK ਦਾ ਜੋ ਆਪਾਂ ਨਵੀਂ ਸੀਰੀਜ਼ ਚਲਾਈ ਸੀ, ਉਹਦਾ ਮੌਕ ਟੈਸਟ ਨੰਬਰ 3 ਲੈ ਕੇ ਆਏ ਹਾਂ, ਜਿਹਦੇ ਵਿੱਚ ਕਿ ਆਪਾਂ GK ਦੇ ਕੁੱਲ 30 ਕੁਐਸਚਨ ਕਰਾਂਗੇ। GK ਤੇ ਕਰੰਟ ਅਫੇਅਰ ਇਹਦੇ ਵਿੱਚ ਇਨਕਲੂਡ ਹੋਏਗਾ, ਠੀਕ ਆ? ਤੇ ਨਾਲ ਹੀ ਆਪਾਂ 20 ਕੁਐਸਚਨ ਪੰਜਾਬ GK ਦੇ ਕਰਾਂਗੇ, ਕਿਉਂਕਿ ਆਮ ਤੌਰ ਦੇ ਉੱਤੇ ਆਪਾਂ ਦੇਖਿਆ ਕਿ PSSSB ਦੇ ਪੇਪਰਾਂ ਦੇ ਵਿੱਚ ਇਹੀ ਪੈਟਰਨ ਦੇ ਵਿੱਚ ਆਪਾਂ ਨੂੰ ਕੁਐਸਚਨ ਪੁੱਛੇ ਜਾਂਦੇ ਨੇ, ਤਾਂ ਉਹਦੇ ਮੁਤਾਬਕ ਹੀ ਇਹ ਵਾਲੀ ਸੀਰੀਜ਼ ਆਪਾਂ ਸ਼ੁਰੂ ਕੀਤੀ ਆ। ਇਹ ਇਸ ਤੋਂ ਪਹਿਲਾਂ 2022 ਦੇ ਵਿੱਚ ਆਪਾਂ ਇਹਨੂੰ ਪੇਡ ਦੇ ਵਿੱਚ ਲਾਂਚ ਕੀਤਾ ਸੀ, ਸਿਰਫ PDF, ਠੀਕ ਆ? ਤਾਂ ਜੇਕਰ ਤੁਸੀਂ ਇਹਦੀ 500 ਕੁਐਸਚਨ ਦੀ PDF purchase ਕਰਨਾ ਚਾਹੁੰਦੇ ਹੋ, ਤਾਂ ਤੁਸੀਂ PDF ਵੀ ਪਰਚੇਜ਼ ਕਰ ਸਕਦੇ ਹੋ, ਜਿਹਦਾ ਪ੍ਰਾਈਸ ਸਿਰਫ ਤੇ ਸਿਰਫ 50 ਰੁਪਏ ਰੱਖਿਆ ਗਿਆ ਇਸ ਟਾਈਮ ਦੇ ਉੱਤੇ, ਠੀਕ ਆ? ਤਾਂ ਜੇਕਰ ਤੁਸੀਂ ਵੀਡੀਓ ਦੇਖ ਕੇ ਇਹਨੂੰ ਕਰਨਾ ਚਾਹੁੰਦੇ ਹੋ, ਹਨਾ, ਤਾਂ ਤੁਸੀਂ ਪਹਿਲਾਂ ਵੀਡੀਓ ਦੇਖ ਸਕਦੇ ਹੋ, ਠੀਕ ਆ? ਤਾਂ ਜੀ ਸ਼ੁਰੂ ਕਰਦੇ ਹਾਂ ਅੱਜ ਦਾ ਆਪਣਾ ਪਹਿਲਾ ਕੁਐਸਚਨ। ਹੁਣ ਜੀ ਇਹਦੇ ਵਿੱਚ ਜ਼ਿਆਦਾਤਰ ਲੈਵਲ ਮੈਂ ਇਹ ਨਹੀਂ ਤੁਹਾਨੂੰ ਕਹਿ ਰਿਹਾ ਕਿ ਇਹਦੇ ਵਿੱਚ ਸੀਨੀਅਰ ਅਸਿਸਟੈਂਟ ਦਾ ਹੁਣੇ ਰੀਸੈਂਟਲੀ ਜਿਹੜਾ PSSSB ਨੇ ਪੇਪਰ ਲਿਆ ਸੀ, ਉਹਦੇ ਵਰਗਾ ਲੈਵਲ ਆ, ਠੀਕ ਆ? ਤਾਂ ਬਹੁਤ ਹੀ ਮਤਲਬ ਆਪਾਂ ਇਸ ਤਰ੍ਹਾਂ ਨਹੀਂ ਕਹਿ ਸਕਦਾ ਬਹੁਤ ਜ਼ਿਆਦਾ ਮਤਲਬ ਕਿ ਸੌਖੇ ਕੁਐਸਚਨ ਆ ਜਾਂ ਬਹੁਤ ਜ਼ਿਆਦਾ ਔਖੇ ਕੁਐਸਚਨ ਆ, ਤਾਂ ਠੀਕ ਠਾਕ ਲੈਵਲ ਦੇ ਕੁਐਸਚਨ ਇਹਦੇ ਵਿੱਚ ਹੈਗਾ। ਜਿਹੜੇ ਬੱਚੇ ਬਿਗਨਰ ਨੇ, ਹਨਾ, ਤਾਂ ਆਪਦੀ ਤਿਆਰੀ ਟੈਸਟ ਕਰਨਾ ਚਾਹੁੰਦੇ ਆ, ਹਨਾ, ਇੱਕ ਇੱਕ ਵਾਰੀ ਰਿਵੀਜ਼ਨ ਕਰ ਚੁੱਕੇ ਨੇ ਜਾਂ ਇੱਕ ਇੱਕ ਵਾਰੀ ਆਪਣੇ ਸਿਲੇਬਸ ਤੋਂ ਗੋ ਥਰੂ ਹੋ ਚੁੱਕੇ, ਉਹਨਾਂ ਨੂੰ ਪਤਾ ਲੱਗੇਗਾ ਕਿ ਪੇਪਰ ਦੇ ਵਿੱਚ ਕਿਹੋ ਜਿਹੇ ਕੁਐਸਚਨ ਜ਼ਿਆਦਾਤਰ ਪੁੱਛੇ ਜਾਂਦੇ ਨੇ, ਠੀਕ ਆ? ਤਾਂ ਗਰੁੱਪ ਸੀ ਦੇ ਪੇਪਰ ਲਈ ਇੱਕ ਕਲਾਸ ਖਾਸ ਕਰ ਲਾਹੇਵੰਦ, ਹਨਾ, ਠੀਕ ਹੈ ਜੀ, ਫਾਇਦੇਮੰਦ ਤੁਹਾਡੇ ਲਈ ਹੋਏਗੀ। ਪਹਿਲਾ ਕੁਐਸਚਨ ਕਹਿੰਦੇ ਰਾਸ਼ਟਰਪਤੀ ਨੂੰ ਅਹੁਦੇ ਦੀ, ਉਹਦੇ ਜਿਹੜੇ ਅਹੁਦਾ ਵਾ, ਹਨਾ, ਰਾਸ਼ਟਰਪਤੀ ਦੀ ਜਿਹੜੀ ਓਥ ਆ, ਹਨਾ, ਤਾਂ ਉਹ ਦੱਸੋ ਜੀ ਕੌਣ ਚੁਕਾਉਂਦਾ ਵਾ? ਪ੍ਰਾਈਮ ਮਿਨਿਸਟਰ ਚੁਕਾਉਂਦਾ, Speaker of Lok Sabha, Vice President ਜਾਂ ਚੀਫ ਜਸਟਿਸ ਆਫ ਇੰਡੀਆ? ਤਾਂ ਤੁਹਾਨੂੰ ਆਪਾਂ 5-7 ਸੈਕਿੰਡ ਦਵਾਂਗੇ, ਤੁਸੀਂ ਸੋਚਣਾ ਕਿ ਤੁਹਾਡੇ ਕਿੰਨੇ ਮਾਰਕਸ ਬਣਦੇ। ਐਂਡ ਦੇ ਉੱਤੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸਣਾ ਕਿ ਕਿੰਨੇ ਕੁਐਸਚਨ ਤੁਹਾਡੇ ਸਹੀ ਗਏ ਨੇ। ਤਾਂ ਜੀ ਇਹਦਾ ਡੀ ਆਨਸਰ ਸਹੀ ਵਾ, ਚੀਫ ਜਸਟਿਸ ਆਫ ਇੰਡੀਆ ਨੇ ਜਿਹੜੇ ਕਿ ਪ੍ਰੈਜ਼ੀਡੈਂਟ ਨੂੰ ਸਹੁੰ ਚੁਕਵਾਉਂਦੇ ਨੇ। ਬਹੁਤ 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 ਇੰਪੋਰਟੈਂਟ ਕੁਐਸਚਨ ਆ, ਸਿੱਧਾ ਸਿੱਧਾ ਡਾਇਰੈਕਟ ਵਨ ਲਾਈਨਰ ਦੇ ਵਿੱਚ ਇਹੋ ਜਿਹੇ ਕੁਐਸਚਨ ਤੁਹਾਨੂੰ ਪੇਪਰ 'ਚ ਪੁੱਛ ਲੈਂਦੇ ਨੇ। ਨੈਕਸਟ ਆਪਾਂ ਚੱਲਦੇ ਹਾਂ। ਹੁਣ ਜੀ ਇਹ ਵਾਲਾ ਕੁਐਸਚਨ ਆ ਜਿਹੜਾ, ਹਨਾ, ਇਹ ਕੁਐਸਚਨ ਵਧੀਆ ਲੈਵਲ ਦਾ ਕੁਐਸਚਨ ਆਪਾਂ ਇਹਨੂੰ ਕਹਿ ਸਕਦੇ ਹਾਂ, ਤੇ ਇਹੋ ਜਿਹੇ ਕੁਐਸਚਨ ਪੇਪਰ ਦੇ ਵਿੱਚ ਆਉਂਦੇ ਵੀ ਰਹਿੰਦੇ ਨੇ ਆਮ ਤੌਰ ਦੇ ਉੱਤੇ। ਬਹੁਤ ਬੇਸਿਕ ਜਿਹੇ ਕੁਐਸਚਨ ਨੇ ਵੈਸੇ ਤਾਂ, ਇਹੋ ਜਿਹੇ ਕੁਐਸਚਨ ਤੁਹਾਡੇ ਲਈ ਕਰਨੇ ਬਹੁਤ ਜ਼ਿਆਦਾ ਜ਼ਰੂਰੀ ਨੇ। ਹੁਣ ਉਹ ਕਹਿੰਦੇ ਜੀ ਮਨੀ ਬਿੱਲ ਜਿਹੜਾ ਹੁੰਦਾ, ਇਹਨਾਂ ਦੇ ਵਿੱਚੋਂ ਕਿਹੜੀ ਸਟੇਟਮੈਂਟ ਆ ਜਿਹੜੀ ਸਹੀ ਨਹੀਂ ਗੀ? ਇਹ ਬਹੁਤ ਵਧੀਆ ਲੈਵਲ ਦਾ ਕੁਐਸਚਨ ਆ। ਦੱਸੋ ਜੀ, the President can not return a money bill to the Lok Sabha for reconsideration, ਠੀਕ ਆ? ਦੁਬਾਰਾ ਵਿਚਾਰ ਵਟਾਂਦਰੇ ਲਈ ਕੀ ਪ੍ਰੈਜ਼ੀਡੈਂਟ ਮਨੀ ਬਿੱਲ ਵਾਪਸ ਲੋਕ ਸਭਾ ਦੇ ਵਿੱਚ ਭੇਜ ਸਕਦਾ? ਹੁਣ ਅੱਗੇ ਉਹ ਕਹਿੰਦੇ ਜੀ, the Speaker of Lok Sabha is the final authority to declare whether a bill is money bill or not. ਕਹਿੰਦੇ ਸਪੀਕਰ ਦੇ ਕੋਲੇ ਅਥਾਰਟੀ ਹੈਗੀ ਆ ਲੋਕ ਸਭਾ ਦੇ ਕੋਲੇ ਕਿ ਉਹ ਫਾਈਨਲ ਅਥਾਰਟੀ ਆ ਜਿਹੜਾ ਡਿਸਾਈਡ ਕਰਦਾ ਵਾ ਕਿ ਜਿਹੜਾ ਬਿੱਲ ਪੇਸ਼ ਕੀਤਾ ਉਹ ਮਨੀ ਬਿੱਲ ਹੈਗਾ ਵੀ ਆ ਕਿ ਨਹੀਂ, ਹਨਾ? 2 ਨੰਬਰ ਦੇ ਉੱਤੇ ਕਹਿੰਦੇ Rajya Sabha must return a money bill passed by the Lok Sabha and send it for reconsideration. ਕੀ ਇਹ ਸਹੀ ਆ, ਹਨਾ? A money bill can be tabled in the either house of the Parliament.
ਦੱਸੋ ਜੀ ਕਿਹੜਾ ਨਹੀਂ ਪੁੱਛਿਆ ਉਹਨਾਂ ਨੇ? ਤਾਂ ਇਹਦਾ ਸਹੀ ਆਨਸਰ ਤੁਹਾਨੂੰ ਸਭ ਨੂੰ ਪਤਾ ਹੋਏਗਾ, ਜੇਕਰ ਤੁਸੀਂ ਆਪਣੀਆਂ ਪੋਲਿਟੀ ਦੀਆਂ ਕਲਾਸਾਂ ਚੰਗੀ ਤਰ੍ਹਾਂ ਲਗਾਈਆਂ ਹੋਈਆਂ ਜਾਂ ਤੁਸੀਂ ਵੈਸੇ ਵੀ ਵਧੀਆ ਤਰੀਕੇ ਨਾਲ ਪੋਲਿਟੀ ਪੜ੍ਹੀ ਹੋਈ ਆ, ਕਿਤੋਂ ਵੀ ਪੜ੍ਹੀ ਹੋਈ ਆ, ਚਾਹੇ ਬੁੱਕ ਤੋਂ ਪੜ੍ਹੀ ਆ ਚਾਹੇ ਕਿਤੋਂ ਵੀ, ਤੁਹਾਡੇ ਲਈ ਇਹ ਸਕਿੰਟਾਂ ਦੇ ਵਿੱਚ ਹੋਣ ਵਾਲਾ ਕੁਐਸਚਨ ਆ। ਤੇ ਇਹਦਾ ਸਹੀ ਆਨਸਰ ਬਣਦਾ ਵਾ ਜੀ ਦੂਜੇ ਦਾ ਡੀ। ਕਹਿੰਦੇ ਜੀ ਜਿਹੜਾ ਇਹ money bill can be tabled in either house of the parliament, ਮਤਲਬ ਕਿ ਆਹ ਤਿੰਨ ਸਹੀ ਨੇ, ਤਿੰਨੇ ਸਟੇਟਮੈਂਟਾਂ ਸਹੀ ਆ, ਇਹ ਵਾਲੀ ਸਟੇਟਮੈਂਟ ਗਲਤ ਆ, ਤਾਂ ਡੀ ਆਪਸ਼ਨ ਆਪਣੀ ਨਹੀਂ ਆਏਗੀ, ਠੀਕ ਆ। ਮਨੀ ਬਿੱਲ ਆ ਜਿਹੜਾ ਉਹ ਇਦਾਂ ਨਹੀਂ ਕਿ ਕਿਸੇ ਵੀ ਪਾਰਲੀਮੈਂਟ ਦੇ ਕਿਸੇ ਵੀ ਹਾਊਸ ਦੇ ਵਿੱਚ ਮਤਲਬ ਇੰਟਰੋਡਿਊਸ ਕਰ ਦੇਣਗੇ, ਟੇਬਲ ਕਰ ਦੇਣਗੇ। ਇਹ ਸਭ ਤੋਂ ਪਹਿਲਾਂ ਕਿੱਥੇ ਇੰਟਰੋਡਿਊਸ ਹੁੰਦਾ? ਲੋਕ ਸਭਾ ਦੇ ਵਿੱਚ ਪੇਸ਼ ਹੁੰਦਾ, ਠੀਕ ਆ। ਬਹੁਤ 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 ਇੰਪੋਰਟੈਂਟ ਕੁਐਸਚਨ ਆ ਇਹ। ਅੱਗੇ ਚੱਲਦੇ ਹਾਂ ਜੀ ਆਪਾਂ, ਸਿਰਫ ਤੇ ਸਿਰਫ ਲੋਕ ਸਭਾ 'ਚ, ਠੀਕ ਆ। ਹਾਂਜੀ, ਮਨੀ ਬਿੱਲ 110 ਨੰਬਰ ਆਰਟੀਕਲ 'ਚ ਇਹ ਬੇਸਿਕ ਜਿਹਾ। ਸੁਪਰੀਮ ਕੋਰਟ ਦੀ ਪਹਿਲੀ ਮਹਿਲਾ ਜੱਜ ਕੌਣ ਸੀ? ਠੀਕ ਆ, ਸੁਜਾਤਾ ਮਨੋਹਰ, MS Fatima ਬੀਵੀ ਜਾਂ ਰੂਮਾ ਪਾਲ ਜਾਂ ਨਨ ਆਫ these, ਠੀਕ ਆ। ਪਹਿਲੀ ਮਹਿਲਾ ਜੱਜ ਪੁੱਛਿਆ, ਮਤਲਬ ਵੂਮਨ ਜੱਜ ਪੁੱਛਿਆ ਸੁਪਰੀਮ ਕੋਰਟ ਦਾ। ਤਾਂ ਤੀਜੇ ਦਾ ਬਿਲਕੁਲ ਸਹੀ ਆਨਸਰ ਵੀ ਹੈ ਜੀ, MS Fatima ਬੀਬੀ ਨੇ, ਜਿਹੜੇ ਕਿ ਸੁਪਰੀਮ ਕੋਰਟ ਦੇ ਪਹਿਲੇ ਮਹਿਲਾ ਜੱਜ ਨੇ। ਤੇ ਬਹੁਤ ਵਾਰ ਇਹ ਕੁਐਸਚਨ ਆ ਚੁੱਕਾ, ਬੇਸਿਕ ਕੁਐਸਚਨ ਆ, ਸਾਰਿਆਂ ਨੂੰ ਆਉਂਦਾ ਹੋਵੇਗਾ, ਹਨਾ। ਅੱਗੇ ਚੱਲਦੇ ਹਾਂ ਜੀ। ਕਹਿੰਦੇ ਜੀ ਹੇਠ ਦਿੱਤਿਆਂ ਦੇ ਵਿੱਚੋਂ ਕਾਨੂੰਨਾਂ ਵਿੱਚੋਂ ਕਿਸ ਦੁਆਰਾ ਭਾਰਤ ਦੇ ਵਿੱਚ ਡਾਇਰੈਕੀ ਸਿਸਟਮ ਆ ਜਿਹੜਾ ਉਹ ਇੰਟਰੋਡਿਊਸ ਹੋਇਆ ਸੀ? 1909 ਐਕਟ ਦੇ ਥਰੂ, 1919, 1935 ਜਾਂ 1947? ਚੌਥੇ ਦਾ ਸਹੀ ਆਨਸਰ ਸਾਡਾ ਬਣਦਾ ਪਿਆ ਜੀ ਸੀ, 1919 ਐਕਟ ਦੇ ਤਹਿਤ ਡਾਇਰੈਕਚੀ ਸਿਸਟਮ ਆ ਜਿਹੜਾ ਉਹ ਇੰਟਰੋਡਿਊਸ ਹੋਇਆ ਸੀ ਇੰਡੀਆ ਦੇ ਵਿੱਚ 1919 ਐਕਟ ਦੇ ਵਿੱਚ। ਮੈਂ ਤੁਹਾਨੂੰ ਪੋਲਿਟੀ ਦੇ ਵਿੱਚ ਬਹੁਤ ਚੰਗੀ ਤਰ੍ਹਾਂ ਇਹ ਕਰਵਾਇਆ ਹੈ, ਤਾਂ ਤੁਸੀਂ ਉੱਥੇ ਜਾ ਕੇ ਇਹਨੂੰ ਕਰ ਸਕਦੇ ਹੋ, ਠੀਕ ਹੈ, ਜੇਕਰ ਡਿਟੇਲ ਐਕਸਪਲੇਨੇਸ਼ਨ ਚਾਹੀਦੀ ਹੈ ਤੁਹਾਨੂੰ। ਅੱਗੇ ਚੱਲਦੇ ਹਾਂ ਜੀ, 5 number question, Which one of the following is not an element of state? ਇਹਨਾਂ ਚੋਂ ਕਿਹੜੀ ਚੀਜ਼ ਆ ਜਿਹੜੀ ਸਟੇਟ ਗਵਰਨਮੈਂਟ ਦਾ ਐਲੀਮੈਂਟ ਨਹੀਂ ਗਾ, ਹਨਾ? ਪੋਪੂਲੇਸ਼ਨ, ਲੈਂਡ, ਗਵਰਨਮੈਂਟ ਜਾਂ ਆਰਮੀ। ਹੁਣ ਇਹ ਵੀ ਬੇਸਿਕ ਜਿਹਾ ਕੁਐਸਚਨ ਆ, ਹਨਾ। ਆਰਮੀ ਆ ਜਿਹੜੀ ਉਹ ਸਟੇਟ ਗਵਰਨਮੈਂਟ ਦਾ ਐਲੀਮੈਂਟ ਨਹੀਂ, ਕਿਉਂਕਿ ਇਹ ਸੈਂਟਰ ਗਵਰਨਮੈਂਟ ਦੇ ਅੰਡਰ ਆਉਂਦੀ ਹੈ, ਹਨਾ, ਠੀਕ ਹੈ ਜੀ। ਤਾਂ ਇਹਦਾ ਵਿੱਚ ਪੋਪੂਲੇਸ਼ਨ, ਲੈਂਡ ਤੇ ਗਵਰਨਮੈਂਟ, ਸਟੇਟ ਗਵਰਨਮੈਂਟ ਦਾ ਐਲੀਮੈਂਟ ਹੈਗਾ, ਬਟ ਆਰਮੀ ਨਹੀਂ। ਹੁਣ ਕਹਿੰਦੇ ਜੀ ਮਾਡਰਨ ਓਲੰਪਿਕ ਗੇਮਾਂ ਨੇ ਜਿਹੜਾ ਛੇਵੇਂ ਦਾ, ਉਹਦੀ ਕਹਿੰਦੇ ਦੱਸੋ ਜੀ ਕਿਹੜੇ ਸਾਲ ਦੇ ਵਿੱਚ ਸ਼ੁਰੂ ਹੋਈਆਂ ਸੀ? 1895 ਚ, 1897 ਚ, 96 ਚ ਜਾਂ ਨਨ ਆਫ ਦੀ? ਛੇਵੇਂ ਦਾ ਸਹੀ ਆਨਸਰ ਤੁਸੀਂ ਦੱਸਣਾ ਕਿ ਮਾਡਰਨ ਓਲੰਪਿਕ ਗੇਮਸ ਕਦੋਂ ਸ਼ੁਰੂਆਤ ਹੋਈ। ਇਹ ਜੀ 1896 ਈਸਵੀ ਚ ਹੋਈਆਂ, ਸੋ ਸੀ ਆਨਸਰ ਇਹਦਾ ਬਿਲਕੁਲ ਸਹੀ ਆ। ਏਸ਼ੀਆਈ ਖੇਡਾਂ, ਠੀਕ ਆ, ਏਸ਼ੀਅਨ ਗੇਮ ਦੇ ਵਿੱਚ ਗੋਲਡ ਮੈਡਲ ਜਿੱਤਣ ਵਾਲੀ ਪਹਿਲੀ ਭਾਰਤੀ ਮਹਿਲਾ ਐਥਲੀਟ ਦਾ ਨਾਮ ਦੱਸੋ ਕੀ ਆ? PT Usha, Kamaljit Sandhu, ਸ਼ਿਨਾਏ ਅਬਰਾਹਮ ਜਾਂ ਅੰਜੂ ਬੋਬੀ ਜਾਰਜ? 7 ਦਾ ਸਹੀ ਆਨਸਰ ਤੁਸੀਂ ਸੋਚਣਾ ਵਾ, 5-7 ਸੈਕਿੰਡ ਆਪਾਂ ਤੁਹਾਨੂੰ ਦਿੱਤੇ, ਸੋਚ ਲਿਆ ਹੋਗਾ। ਤਾਂ ਜੀ ਇਹਦਾ ਬੀ ਆਨਸਰ ਸਹੀ ਆ, ਕਮਲਜੀਤ ਸੰਧੂ ਆ ਜਿਹੜੇ ਪਹਿਲੇ ਇੰਡੀਅਨ ਵੂਮੈਨ ਨੇ ਜਿਨ੍ਹਾਂ ਨੇ ਗੋਲਡ ਜਿੱਤਿਆ ਵਾ ਏਸ਼ੀਅਨ ਗੇਮਸ ਦੇ ਵਿੱਚ 1970 ਚ, ਠੀਕ ਆ। ਤੇ ਭਾਰਤ ਦੀ ਪਹਿਲੀ ਮਿਸ ਯੂਨੀਵਰਸ ਕੌਣ ਸੀ? ਪ੍ਰਿਯੰਕਾ ਚੋਪੜਾ, ਸੁਸ਼ਮਿਤਾ ਸੇਨ, ਐਸ਼ਵਰਿਆ ਰਾਏ ਜਾਂ ਲਾਰਾ ਦੱਤਾ?
ਤਾਂ ਅੱਠਵੇਂ ਦਾ ਸਹੀ ਆਨਸਰ ਵੀ ਹੈ ਸੁਸ਼ਮਿਤਾ ਸੇਨ ਨੇ, ਜਿਹੜੇ ਕਿ ਪਹਿਲੇ ਮਿਸ ਯੂਨੀਵਰਸ ਸੀ। 1994 ਦੇ ਵਿੱਚ ਇਹਨਾਂ ਨੇ ਇਹ ਖਿਤਾਬ ਜਿੱਤਿਆ ਸੀ ਭਾਰਤ ਵੱਲੋਂ, ਠੀਕ ਆ। ਕਹਿੰਦੇ ਵਰਲਡ ਦੀ ਜਿਹੜੀ ਹਾਈਐਸਟ ਪੀਕ ਕਿਹੜੀ ਆ? ਕੰਚਨਜੁੰਗਾ, K2, Mount Everest ਜਾਂ ਪੀਰ ਪੰਜਾਲ? ਨੌਵੇਂ ਦਾ ਬਿਲਕੁਲ ਸਹੀ ਆਨਸਰ ਜੀ ਮਾਊਂਟ ਐਵਰੈਸਟ ਆ ਰਿਹਾ, ਸੀ ਆਪਸ਼ਨ ਬਿਲਕੁਲ ਸਹੀ ਆ। ਤਾਂ ਤੁਹਾਡੇ ਲਈ ਇੱਕ ਆਪਸ਼ਨ ਕੁਐਸਚਨ ਆ, ਬੜਾ ਹੀ ਡਿਸਪਿਊਟਡ ਜਿਹਾ ਕੁਐਸਚਨ ਆ। ਇਹ ਦੱਸੋ ਜੀ, ਇੰਡੀਆ ਦੀ ਜਿਹੜੀ ਹਾਈਐਸਟ ਪੀਕ ਕਿਹੜੀ ਆ? ਠੀਕ ਆ, ਬਹੁਤ ਡਿਸਪਿਊਟਡ ਆ, ਪਰ ਜਦੋਂ ਤੁਸੀਂ ਚੰਗੀ ਤਰ੍ਹਾਂ ਇਹਨੂੰ ਸਰਚ ਕਰੋਗੇ ਤਾਂ ਤੁਹਾਡੇ ਲਈ ਇਹ ਜ਼ਿਆਦਾ ਔਖਾ ਨਹੀਂ ਹੋਏਗਾ, ਠੀਕ ਆ। ਤੁਸੀਂ ਕਮੈਂਟ ਬਾਕਸ ਦੇ ਵਿੱਚ ਇਹਦਾ ਆਨਸਰ। ਨੈਕਸਟ ਆ ਗਿਆ, ਕਹਿੰਦੇ ਜੀ UNO, United nation organisation ਕਿਹੜੇ ਸਾਲ ਦੇ ਵਿੱਚ ਐਗਜ਼ਿਸਟ ਹੋਈ ਸੀ? 1948, 1945, 1941 ਜਾਂ 1950? 1945 ਈਸਵੀ ਦੇ ਵਿੱਚ ਹੋਂਦ ਦੇ ਵਿੱਚ ਆਈ ਸੀ। ਹੈੱਡਕੁਆਟਰ ਇਹਦਾ ਕਿੱਥੇ ਆ ਜੀ? ਨਿਊਯਾਰਕ ਦੇ ਵਿੱਚ ਆ, ਠੀਕ ਹੈ, 24 ਅਕਤੂਬਰ 1945। ਕਹਿੰਦੇ ਜੀ ਧਰਤੀ ਦਾ ਡਾਇਆਮੀਟਰ ਦੱਸੋ ਕੀ ਆ? 7819, 7820, 7918 ਜਾਂ 7910? ਧਰਤੀ ਦਾ ਜਿਹੜਾ ਡਾਇਆਮੀਟਰ ਯਾਨੀ ਕਿ ਵਿਆਸ ਆ ਜਿਹੜਾ, ਜੇਕਰ ਤੁਸੀਂ ਮੈਥ ਦੇ ਵਿੱਚ ਮੈਂਸੂਰੇਸ਼ਨ ਕੀਤਾ ਹੋਇਆ ਤਾਂ ਤੁਹਾਨੂੰ ਪਤਾ ਹੋਵੇਗਾ ਕਿ ਡਾਇਆਮੀਟਰ ਕੀ ਹੁੰਦਾ। ਤਾਂ ਧਰਤੀ ਦਾ ਵਿਆਸ ਆ ਜਿਹੜਾ ਉਹ ਕਿੰਨਾ ਹੁੰਦਾ ਵਾ, ਦੱਸਣਾ ਤੁਸੀਂ ਸੋਚ ਲਿਆ ਹੋਵੇਗਾ ਆਪਦੇ ਦਿਮਾਗ 'ਚ। ਤਾਂ ਇਹਦਾ ਜੀ 7918 ਮਾਈਲਸ ਇਹਦਾ ਵਿਆਸ ਆ, ਠੀਕ ਆ, ਡਾਇਆਮੀਟਰ। ਪ੍ਰਵਾਸੀ ਭਾਰਤੀ ਦਿਵਸ ਦੱਸੋ ਜੀ ਕਦੋਂ ਮਨਾਇਆ ਜਾਂਦਾ? 5 ਜਨਵਰੀ, 9 ਜਨਵਰੀ, 7 ਮਾਰਚ ਜਾਂ 4 ਅਪ੍ਰੈਲ? 12ਵੇਂ ਦਾ ਸਹੀ ਆਨਸਰ ਸੋ ਬਿਨਾਂ ਕਿਸੇ ਉਹ ਤੋਂ ਆਪਾਂ ਨੂੰ 9 ਜਨਵਰੀ ਆ ਰਿਹਾ। ਪ੍ਰਵਾਸੀ ਭਾਰਤੀ ਦਿਵਸ 9 ਜਨਵਰੀ ਨੂੰ ਮਨਾਇਆ ਜਾਂਦਾ। NRI ਡੇ ਵੀ ਆਪਾਂ ਇਹਨੂੰ ਕਹਿ ਜਾ ਸਕਦੇ ਹਾਂ। ਕਾਰਨ ਕੀ ਸੀ? 9 ਜਨਵਰੀ 2015 ਨੂੰ ਮਹਾਤਮਾ ਗਾਂਧੀ ਇੰਡੀਆ ਆਏ ਸੀ, ਠੀਕ ਆ, ਬਸ। 22 ਮਾਰਚ ਕਿਉਂ ਮਨਾਇਆ ਜਾਂਦਾ ਜੀ? ਵਰਲਡ ਪੋਇਟਰੀ ਡੇ ਆ, ਵਾਟਰ ਡੇ ਆ, ਗੂਗਲ ਡੇ ਆ ਜਾਂ ਕਿਡਨੀ ਡੇ ਆ? 13ਵੇਂ ਦਾ ਸਹੀ ਆਨਸਰ ਵੀ ਹੈ ਜੀ ਵਰਲਡ ਵਾਟਰ ਡੇ ਆ ਜੀ 22 ਮਾਰਚ। ਨੀਲੀ ਕ੍ਰਾਂਤੀ, ਬਲੂ ਰੈਵੋਲੂਸ਼ਨ ਦਾ ਸੰਬੰਧ ਕਿਹਦੇ ਨਾਲ ਆ? Petroleum production, fish production, food grain production ਜਾਂ ਐਗ ਪੋਲਟਰੀ ਪ੍ਰੋਡਕਸ਼ਨ ਨਾਲ? 14ਵੇਂ ਦਾ ਸਹੀ ਆਨਸਰ ਦੱਸਣਾ ਜੀ। ਫਿਸ਼ ਪ੍ਰੋਡਕਸ਼ਨ ਨਾਲ ਆ ਜੀ ਬਲੂ ਰੈਵੋਲੂਸ਼ਨ ਦਾ ਸੰਬੰਧ, ਤੁਹਾਨੂੰ ਸਭ ਨੂੰ ਪਤਾ ਹੈ ਨਾ। ਹੀਰਾ ਲਾਲ ਚੌਧਰੀ ਤੇ ਡਾਕਟਰ ਅਰੁਣਾ ਕ੍ਰਿਸ਼ਨਨ ਨੂੰ ਕਿਹਾ ਜਾਂਦਾ father of blue revolution India ਦੇ। ਤਾਂ ਨੈਕਸਟ ਸਾਡੇ ਕੋਲ ਆ ਗਿਆ ਜੀ, ਸੂਰਜੀ ਸਿਸਟਮ ਦਾ ਸਭ ਤੋਂ ਗਰਮ ਗ੍ਰਹਿ ਦੱਸੋ ਕਿਹੜਾ, ਹੌਟੈਸਟ ਪਲੈਨਟ ਕਿਹੜਾ ਵਾ ਜੀ? ਜੂਪੀਟਰ ਆ, ਪਲੂਟੋ ਆ, ਨੈਪਟਿਊਨ ਆ ਜਾਂ ਵੀਨਸ ਆ? 15ਵੇਂ ਦਾ ਸਹੀ ਆਨਸਰ ਤੁਸੀਂ ਸੋਚ ਲਿਆ ਹੋਵੇਗਾ ਜੀ, ਡੀ ਬਣਦਾ ਜੀ, ਵੀਨਸ ਵਾ, ਜਿਹੜਾ ਕਿ ਸੂਰਜੀ ਗ੍ਰਹਿ ਦਾ ਸਭ ਤੋਂ ਗਰਮ ਗ੍ਰਹਿ ਵਾ। ਦਰੋਣਾਚਾਰੀਆ ਪੁਰਸਕਾਰ, ਇਹ ਵੀ ਤੁਹਾਨੂੰ ਸਭ ਨੂੰ ਪਤਾ ਹੋਵੇਗਾ, ਦਰੋਣਾਚਾਰੀਆ ਅਵਾਰਡ ਆ ਜਿਹੜੇ ਕਿਹੜੀ ਫੀਲਡ ਦੇ ਵਿੱਚ ਦਿੱਤਾ ਜਾਂਦਾ ਜੀ? ਪਲੇਅਰਾਂ ਨੂੰ ਦਿੱਤਾ ਜਾਂਦਾ, ਸਪੋਰਟਸ ਕੋਚਿਸ ਨੂੰ ਦਿੱਤਾ ਜਾਂਦਾ, ਪੋਲੀਟੀਕਲ ਦੇ ਵਿੱਚ ਦਿੱਤਾ ਜਾਂਦਾ ਜਾਂ ਮਿਊਜ਼ੀਸ਼ੀਅਨ ਨੂੰ ਦਿੱਤਾ ਜਾਂਦਾ?
16ਵੇਂ ਦਾ ਸਹੀ ਆਨਸਰ ਬੀ ਆ, ਸਪੋਰਟਸ ਕੋਚਸ ਨੂੰ ਦਿੱਤਾ ਜਾਂਦਾ ਵਾ ਇਹ ਦਰੋਣਾਚਾਰੀਆ ਅਵਾਰਡ, ਠੀਕ ਆ। 1985 ਚ ਇਹ ਦੇਣਾ ਸ਼ੁਰੂ ਕੀਤੇ ਸੀ ਇਹਨਾਂ ਨੇ। ਇੰਡੀਆ ਦਾ ਜਿਹੜਾ ਗ੍ਰੈਂਡ ਓਲਡ ਮੈਨ ਕਿਹਨਾਂ ਨੂੰ ਕਿਹਾ ਜਾਂਦਾ ਵਾ? ਤਾਂ ਤੁਸੀਂ ਆਪਸ਼ਨਸ ਦੇਖ ਲਓ, ਇਹ ਸਾਰਿਆਂ ਨੂੰ ਪਤਾ ਵਾ, ਬਹੁਤ ਵਾਰ ਪੇਪਰ 'ਚ ਆਇਆ। ਦਾਦਾ ਬਾਈ ਨਾਰੋਜੀ ਨੂੰ ਕਿਹਾ ਜਾਂਦਾ ਵਾ grand old man of India. In space, space ਦੇ ਵਿੱਚ ਮੰਨ ਲਓ ਬਾਡੀ, ਜਿਹੜੀ ਹਿਊਮਨ ਬਾਡੀ ਆ, ਉਹ ਦੱਸੋ ਕੀ ਰਿਐਕਟ ਕਰੂਗੀ, ਕਿਸ ਤਰ੍ਹਾਂ ਦਾ ਰਿਐਕਟ ਕਰੂਗੀ? ਵੇਟ ਗੇਨ ਕਰੂਗੀ, ਲਾਸ ਕਰੂਗੀ, ਨੋ ਚੇਂਜ ਆਊ ਜਾਂ ਲਿਟਲ ਚੇਂਜ ਆਊ? ਤਾਂ ਜੀ ਲਾਸ ਵੇਟ ਕਰੂਗੀ, ਵੇਟ ਲਾਸ ਕਰੂਗੀ ਸਪੇਸ ਦੇ ਵਿੱਚ ਜਾ ਕੇ ਜਿਹੜੀ ਆਪਣੀ। ਭਾਰਤ ਦੇ ਵਿੱਚ 8ਵੀਂ 5 ਸਾਲਾ ਯੋਜਨਾ ਦੀ ਮਿਆਦ ਕਦੋਂ ਤੋਂ ਕਦੋਂ ਤੱਕ ਆ ਜੀ? 1990 ਤੋਂ 95, 1992 ਤੋਂ 97, 1997 ਤੋਂ 2002 ਜਾਂ ਨਨ ਆਫ these. 19ਵੇਂ ਦਾ ਸਹੀ ਆਨਸਰ ਵੀ ਹੈ 1992 ਤੋਂ 1997। 20ਵੇਂ ਕੁਐਸਚਨ। ਤਾਂ ਜੀ ਆਹ ਸਾਰਾ ਆਪਾਂ ਤੁਸੀਂ PDF ਤੋਂ ਪੜ੍ਹ ਸਕਦੇ ਹੋ ਕਿ ਕਿਹੜੇ ਇਹਦੇ ਵਿੱਚ ਕੀ ਕੀ ਹੋਇਆ। LPG model introduce ਹੋਇਆ ਸੀ 1991, ਤੁਹਾਨੂੰ ਸਭ ਨੂੰ ਪਤਾ ਹੈ ਨਾ। ਲਿਬਰਲਾਈਜੇਸ਼ਨ ਹੋਇਆ ਸੀ, ਪ੍ਰਾਈਵੇਟਾਈਜੇਸ਼ਨ ਹੋਇਆ ਸੀ, ਗਲੋਬਲਾਈਜੇਸ਼ਨ ਹੋਇਆ ਸੀ। ਬਹੁਤ ਇੰਪੋਰਟੈਂਟ ਫੈਕਟ ਨੇ, ਤੁਸੀਂ PDF ਤੋਂ ਪੜ੍ਹ ਸਕਦੇ ਹੋ। ਕਹਿੰਦੇ ਜੀ ਖੂਨ ਦੇ ਜੰਮਦਾ ਬਲੱਡ ਕਲੋਟਿੰਗ ਦੇ ਦੌਰਾਨ ਹੇਠ ਦਿੱਤਿਆਂ ਦੇ ਵਿੱਚੋਂ ਕਿਹੜਾ ਵਿਟਾਮਿਨ ਮਦਦ ਕਰਦਾ? ਸਾਇੰਸ ਦਾ ਕੁਐਸਚਨ ਆ, ਵਿਟਾਮਿਨ A, D, K ਜਾਂ C। 20ਵੇਂ ਦਾ ਸਹੀ ਆਨਸਰ ਬੀ ਜੀ, ਵਿਟਾਮਿਨ K ਵਾ ਇਹ ਜਿਹੜਾ ਬਲੱਡ ਕਲੋਟਿੰਗ ਦੇ ਵਿੱਚ ਹੈਲਪ ਕਰਦਾ। ਗੋ ਬੈਕ ਟੂ ਵੇਦਾਸ, ਇਹ ਜਿਹੜਾ ਮਤਲਬ ਕਿ ਨਾਰਾ ਵਾ, ਇਹ ਕਿਹਨਾਂ ਨੇ ਦਿੱਤਾ ਸੀ? ਰਾਮਾ ਕ੍ਰਿਸ਼ਨ ਆਪਣੇ ਪਰਮਹੰਸਨਾ ਨੇ ਦਿੱਤਾ ਸੀ, ਦਇਆਨੰਦ ਸਰਸਵਤੀ ਨੇ, ਜੋਤੀਬਾ ਫੂਲੇ ਨੇ ਜਾਂ ਵਿਵੇਕਾਨੰਦਾ ਨੇ ਦਿੱਤਾ? 21ਵੇਂ ਦਾ ਸਹੀ ਆਨਸਰ ਬੀ ਆ ਜੀ, ਦਇਆਨੰਦ ਸਰਸਵਤੀ ਨੇ ਇਹ ਜਿਹੜਾ ਨਾਰਾ ਸੀ ਇਹ ਦਿੱਤਾ ਸੀ। 1875 ਇਹਨਾਂ ਦੀ ਹੋਈ ਸੀ, ਠੀਕ ਆ ਜੀ। ਦਇਆਨੰਦ ਸਰਸਵਤੀ ਜੀ ਨੇ ਆਰਿਆ ਸਮਾਜ ਫਾਊਂਡ ਕੀਤਾ ਸੀਗਾ। ਓਰੀਜਨਲ ਨੇਮ ਕੀ ਹੈ ਇਹਨਾਂ ਦਾ? ਮੂਲ ਸ਼ੰਕਰ ਆ। ਭਾਰਤ ਦੇ ਸੁਤੰਤਰਤਾ ਅੰਦੋਲਨ ਦੇ ਸੰਦਰਭ ਵਜੋਂ ਹੇਠ ਲਿਖਿਆਂ ਦੇ ਵਿੱਚੋਂ ਘਟਨਾਵਾਂ ਤੇ ਗੌਰ ਕਰੋ। ਆ ਬਹੁਤ ਵਾਰ ਇਦਾਂ ਦੇ ਮੈਚ ਦੀ ਕਾਲਮ ਦੇ ਵਿੱਚ ਉਹ ਤੁਹਾਨੂੰ ਪੁੱਛ ਲੈਣਗੇ ਕਿ ਈਅਰ ਵਾਈਜ਼ ਦੱਸੋ ਇਹਦਾ। First Round Table Conference, Poona Pact, Simon Commission ਜਾਂ ਗਾਂਧੀ ਇਰਵਿਨ ਪੈਕਟ। ਤਾਂ ਜੀ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਜਿਹੜੀ ਫਸਟ ਰਾਊਂਡ ਟੇਬਲ ਕਾਨਫਰੰਸ 1930 ਈਸਵੀ 'ਚ ਹੋਈ ਸੀ, ਠੀਕ ਆ। ਇਹ ਤੁਹਾਡੇ ਰਟੇ ਹੋਣੇ ਚਾਹੀਦੇ ਆ ਕਿ ਕਿਹੜਾ ਮਤਲਬ ਕਿ ਚੀਜ਼ ਇਵੈਂਟ ਕਦੋਂ ਹੋਇਆ ਸੀ। ਪੂਨਾ ਪੈਕਟ 1932 ਦੇ ਵਿੱਚ ਹੋਇਆ ਸੀ, ਠੀਕ ਆ। ਤਾਂ ਜੀ ਨੈਕਸਟ ਆ ਗਿਆ ਸਾਈਮਨ ਕਮਿਸ਼ਨ 1928 ਚ ਭਾਰਤ ਆਇਆ ਸੀ ਤੇ ਗਾਂਧੀ ਇਰਵਨ ਪੈਕਟ ਜਿਹੜਾ 1931 ਚ ਹੋਇਆ ਸੀ। ਹੁਣ ਇਹਦੇ ਮੁਤਾਬਕ ਤੁਸੀਂ ਲਗਾ ਲਓ ਕਿ ਇਹਦਾ ਕਿਹੜਾ ਆਨਸਰ ਸਹੀ ਬਣਦਾ। ਇਹਦਾ ਆਨਸਰ ਸਾਡਾ ਬਣ ਰਿਹਾ ਵਾ, ਇਹ ਆਨਸਰ ਇਹਦਾ ਸਹੀ ਬਣ ਰਿਹਾ, ਠੀਕ ਆ। ਈਅਰ ਵਾਈਜ਼ ਤੁਹਾਨੂੰ ਇਹ ਯਾਦ ਹੋਣੇ ਚਾਹੀਦੇ ਨੇ। ਇੰਡੀਪੈਂਡੈਂਸ ਲੀਗ ਦੀ ਸਥਾਪਨਾ ਕਿਹਨਾਂ ਨੇ ਕੀਤੀ ਆ? ਮੋਤੀ ਲਾਲ ਨਹਿਰੂ, ਮਹਾਤਮਾ ਗਾਂਧੀ, ਰਾਸ ਬਿਹਾਰੀ ਬੋਸ ਜਾਂ ਲਾਲਾ ਲਾਜਪਤ ਰਾਏ ਨੇ? ਰਾਸ ਬਿਹਾਰੀ ਬੋਸ ਨੇ ਫਾਊਂਡ ਕੀਤੀ ਆ ਇੰਡੀਪੈਂਡੈਂਸ ਲੀਗ, ਠੀਕ ਆ।
To remove the British colonial rule over India, Rash Behari Bose ਨੇ ਮਤਲਬ ਫਾਊਂਡ ਕੀਤੀ ਇੰਡੀਪੈਂਡੈਂਸ ਲੀਗ 1942 ਚ। ਕਿੱਥੇ ਕੀਤੀ ਸੀ? ਟੋਕੀਓ, ਜਾਪਾਨ ਦੇ ਵਿੱਚ। ਬੰਗਾਲ ਦੀ ਵੰਡ ਜਿਹੜੀ 1905 ਦੁਆਰਾ ਰੱਦ ਕੀਤੀ ਗਈ ਸੀ, ਕਿਹੜੇ ਐਕਟ ਦੇ ਤਹਿਤ, ਮਤਲਬ ਕਦੋਂ ਕੀਤੀ ਗਈ ਸੀ? ਤੇ ਇੰਡੀਅਨ ਕੌਂਸਲ ਐਕਟ ਹੋ ਗਿਆ, ਠੀਕ ਆ, ਪ੍ਰੋਕਲੇਮੇਸ਼ਨ ਆਫ ਦਿੱਲੀ ਦਰਬਾਰ, ਠੀਕ ਆ, ਚੈਮਸਫੋਰਡ ਮੋਂਟੈਗ ਰਿਪੋਰਟ 1919 ਜਾਂ ਗੌਰਮੈਂਟ ਆਫ ਇੰਡੀਆ ਐਕਟ 1935। 24 ਦਾ ਸਹੀ ਆਨਸਰ ਸੀ ਹੈ ਜਾਂ ਪ੍ਰੋਕਲੇਮੇਸ਼ਨ ਆਫ ਦਿੱਲੀ ਦਰਬਾਰ ਇਨ 1911 ਦੇ ਤਹਿਤ ਰੱਦ ਹੋਈ ਸੀ। ਸਥਾਈ ਬੰਦੋਬਸਤ ਦੀ ਦੱਸੋ ਜੀ ਵਿਸ਼ੇਸ਼ਤਾ ਕੀ ਸੀ? ਰਾਇਤਵਾਰੀ ਸਿਸਟਮ ਸੀ, ਜ਼ਮੀਂਦਾਰੀ ਸਿਸਟਮ ਸੀ, ਮਹਿਲਵਾੜੀ ਸਿਸਟਮ ਸੀ ਜਾਂ ਨਨ ਆਫ these ਸੀ? 25th ਦਾ ਸਹੀ ਆਨਸਰ ਆ ਜੀ ਜ਼ਮੀਂਦਾਰੀ ਸਿਸਟਮ ਨੂੰ ਕਹਿ ਦਿੰਦੇ ਆ ਪਰਮਾਨੈਂਟ ਸੈਟਲਮੈਂਟ, ਠੀਕ ਆ, ਅੰਗਰੇਜ਼ਾਂ ਦਾ, ਠੀਕ ਆ। ਕਦੋਂ ਹੋਈ ਸੀ ਇਹ? ਕੋਰਨਵਾਲਿਸ ਨੇ ਇਹ ਇੰਟਰੋਡਿਊਸ ਕੀਤੀ ਸੀ 1793 ਈਸਵੀ 'ਚ। ਨੋਬਲ ਪੁਰਸਕਾਰ ਪ੍ਰਾਪਤ ਕਰਨ ਵਾਲਾ ਪਹਿਲਾ ਭਾਰਤੀ ਕੌਣ ਸੀ? CV Raman, Rabindranath Tagore, Mahatma Gandhi ਜਾਂ ਅਮਰਤਿਆ ਸੇਨ? 26 ਦਾ ਸਹੀ ਆਨਸਰ ਬੀ ਆ ਜੀ, ਰਵਿੰਦਰਨਾਥ ਟੈਗੋਰ ਨੇ, ਜਿਹੜੇ ਕਿ ਨੋਬਲ ਪੁਰਸਕਾਰ ਪ੍ਰਾਪਤ ਕਰਨ ਵਾਲੇ ਆਪਣੇ ਪਹਿਲੇ ਸੀ, ਠੀਕ ਹੈ। 1913 'ਚ ਗੀਤਾਂਜਲੀ ਲਈ ਇਹਨਾਂ ਨੂੰ ਮਿਲਿਆ ਸੀ ਤੇ ਪਹਿਲੇ ਏਸ਼ੀਅਨ ਵੀ ਸੀਗੇ ਇਹ। ਇਹਨਾਂ ਦੇ ਵਿੱਚੋਂ ਕਿੰਨਾਂ ਨੂੰ ਕਦੇ ਨੋਬਲ ਪੁਰਸਕਾਰ ਨਹੀਂ ਦਿੱਤਾ ਗਿਆ? ਮਹਾਤਮਾ ਗਾਂਧੀ, ਜਵਾਹਰ ਲਾਲ ਨਹਿਰੂ, ਨੈਲਸਨ ਮੰਡੇਲਾ ਜਾਂ ਬੋਥ ਏ ਐਂਡ ਬੀ? 27 ਦਾ ਤੁਸੀਂ ਦੱਸਣਾ ਜੀ। ਬਿਲਕੁਲ ਸਹੀ ਹੈ ਜੀ D, both A and B ਨੂੰ ਨਹੀਂ ਮਿਲਿਆ, ਨੈਲਸਨ ਮੰਡੇਲਾ ਨੂੰ ਨੋਬਲ ਪ੍ਰਾਈਜ਼ ਮਿਲਿਆ ਸੀਗਾ, ਠੀਕ ਆ। ਹੁਣ ਜੀ ਕਰੰਟ ਅਫੇਅਰ ਦੇ question. Laureus Sportsman of the Year 2024 the award ਕਿਹਨੇ ਜਿੱਤਿਆ? ਨੀਰਜ ਚੋਪੜਾ ਨੇ, ਲਾਇਨਲ ਮੈਸੀ ਨੇ, ਨੋਵਾਕ ਡੀਜੋਕੋਵਿਕ ਨੇ ਜਾਂ ਵਿਰਾਟ ਕੋਹਲੀ ਨੇ? 28 ਦਾ ਸਹੀ ਆਨਸਰ ਤੁਸੀਂ ਦੇਣਾ ਜੀ, ਨੋਵਾਕ ਡੀਜੋਕੋਵਿਕ ਨੇ ਜਿੱਤਿਆ Laureus Sportsman of the Year the award. ਤੇ ਸਪੋਰਟਸ ਵੂਮੈਨ ਜਿੱਤਿਆ ਐਤਾਨਾ ਬੋਨਮਤੀ ਨੇ, ਫੁੱਟਬਾਲ ਖੇਡਦੇ। Breakthrough of the Year ਰਹੇ ਨੇ ਜੀ ਜੂਡ ਬੈਲਿੰਗਮ, ਠੀਕ ਆ, ਫੁੱਟਬਾਲ ਤੋਂ। 29 ਨੰਬਰ ਕੋ, ਭਾਰਤ ਦੇ ਪਹਿਲੇ ਵੀਨਸ ਮਿਸ਼ਨ ਦਾ ਨਾਮ ਦੱਸੋ। ਲੂਸੀ, ਸ਼ੁਕਰਾਯਨ ਜਾਂ ਆਪਣਾ ਵੈਂਸੂਆਨ ਜਾਂ ਡਾਟ? 29 ਦਾ ਸਹੀ ਆਨਸਰ ਸਾਡਾ ਬੀ ਆ ਜੀ, ਸ਼ੁਕਰਾਯਨ ਪਹਿਲਾ ਆਪਣਾ ਇੰਡੀਆ ਦਾ ਜਿਹੜਾ ਵੀਨਸ ਮਿਸ਼ਨ ਆ, ਠੀਕ ਆ। 30ਵਾਂ ਤੇ ਆਖਰੀ ਕੁਐਸਚਨ, ਭਾਰਤ ਦੇ ਪਹਿਲੇ ਜਨਰੇਟਿਵ AI platform ਦਾ ਨਾਮ ਦੱਸੋ। Chat GPT, Bharat AI, AI India ਜਾਂ ਭਾਰਤ GPT? 30 number question ਦਾ ਸਹੀ ਆਨਸਰ ਡੀ ਆ ਜੀ, ਭਾਰਤ GPT ਆ, ਜਿਹੜਾ ਨੇਮ ਆ ਫਸਟ ਜਨਰੇਟਿਵ AI platform. ਹੁਣ ਜੀ 30 ਕੁਐਸਚਨ ਤੁਹਾਡੇ ਪੂਰੇ ਹੋ ਗਏ ਨੇ। ਉਮੀਦ ਆ ਕਿ ਤੁਹਾਡੇ ਵਧੀਆ ਨੰਬਰ ਬਣੇਗਾ, ਕਿਉਂਕਿ ਜ਼ਿਆਦਾ ਔਖੇ ਕੁਐਸਚਨ ਨਹੀਂਗੇ ਇਹ। ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਬੇਸਿਕ ਕੁਐਸਚਨ ਹੈ, ਪਰ ਬੇਸਿਕ ਕੁਐਸਚਨ ਵੀ ਪੇਪਰ ਦੇ ਵਿੱਚ ਪੁੱਛੇ ਜਾਂਦੇ ਨੇ। ਹੁਣ ਜੇਕਰ ਤੁਹਾਡੇ ਪੇਪਰ ਦੇ ਵਿੱਚ 30 ਕੁਐਸਚਨ ਆ ਗਏ, ਤਾਂ ਉਹਦੇ ਵਿੱਚੋਂ 15 ਕੁਐਸਚਨ, 15, 16, 17 ਕੁਐਸਚਨ ਤੁਹਾਨੂੰ ਬੇਸਿਕ ਦੇਖਣ ਨੂੰ ਮਿਲਣਗੇ, ਜਿਹੜੇ ਕਿ ਬਹੁਤ ਨਾਰਮਲ ਹੁੰਦੇ ਨੇ। ਫਿਰ ਉਸ ਤੋਂ ਬਾਅਦ 4, 5, 7 ਕੁਐਸਚਨ ਤੁਹਾਨੂੰ ਦੇਖਣ ਨੂੰ ਮਿਲਣਗੇ, ਜਿੱਦਾਂ ਕਿ ਕਰੰਟ ਅਫੇਅਰਸ ਹੋ ਗਏ ਜਾਂ ਥੋੜ੍ਹੇ ਜਿਹੇ ਐਵਰੇਜ ਜਿਹੜੇ ਟਾਈਪ ਦੇ ਆਪਾਂ ਕਹਿ ਸਕਦੇ ਹਾਂ ਕਿ ਹਾਂਜੀ ਮੋਡਰੇਟ ਲੈਵਲ ਦੇ ਕੁਐਸਚਨ ਤੁਹਾਨੂੰ ਦੇਖਣ ਨੂੰ ਮਿਲਣਗੇ। ਅਤੇ ਉਸ ਤੋਂ ਬਾਅਦ ਜੇਕਰ ਪੇਪਰ ਦੇ ਵਿੱਚ ਦੇਖੋਗੇ ਤਾਂ ਥੋੜ੍ਹਾ ਜਿਹਾ ਹਿੱਸਾ ਤੁਸੀਂ ਦੇਖੋਗੇ ਕਿ GK current affair ਦੇ ਵਿੱਚ 5-6 ਕੁਐਸਚਨ ਇਹੋ ਜਿਹੇ ਹੁੰਦੇ ਨੇ, ਜਿਹੜੇ ਕਿ ਜੇਕਰ ਤੁਸੀਂ ਕਿਤੇ ਪੜ੍ਹੇ ਹੋਏ ਤਾਂ ਤੁਹਾਨੂੰ ਆ ਜਾਣਗੇ, ਨਹੀਂ ਪੜ੍ਹੇ ਹੋਏ ਤਾਂ ਮਤਲਬ ਬਹੁਤ ਰੇਅਰ ਜਿਹੇ ਕੁਐਸਚਨ ਹੁੰਦੇ ਨੇ, ਠੀਕ ਆ। ਸੋ ਆਪਾਂ ਉਹ ਪੰਜਾਂ ਛੇਆਂ ਰੇਅਰ ਕੁਐਸਚਨ ਦੇ ਪਿੱਛੇ ਨਹੀਂ ਭੱਜਣਾ। ਜਿਹੜੇ 30 ਦੇ ਵਿੱਚੋਂ 24 ਕੁਐਸਚਨ ਤੁਹਾਨੂੰ ਪਤਾ ਕਿ ਤੁਹਾਡੀ ਪਹੁੰਚ ਆ ਉਹ 24 ਕੁਐਸਚਨ ਤੱਕ, ਉਹ 24 ਕੁਐਸਚਨਸ ਨੂੰ ਆਪਾਂ ਪਹਿਲਾਂ ਟਾਰਗੇਟ ਕਰਨਾ ਅਤੇ ਉਹ ਵਾਲੇ ਆਪਾਂ 23-24 ਨੰਬਰ ਜ਼ਰੂਰ ਪੱਕੇ ਕਰਨੇ ਆ 30 ਦੇ ਵਿੱਚੋਂ, ਠੀਕ ਆ। ਤਾਂ ਇਹੀ ਆਪਣਾ ਟਾਰਗੇਟ ਹੋਣਾ ਚਾਹੀਦਾ ਕਿ ਇਹੋ ਜਿਹੇ ਕੁਐਸਚਨਸ ਹੋ ਗਏ। ਇਸ ਤੋਂ ਮੋਡਰੇਟ ਲੈਵਲ ਦਾ, ਜਿੱਦਾਂ ਕਿ ਮੈਂ 300 ਕੁਐਸਚਨ ਦੀ ਇੱਕ ਸੀਰੀਜ਼ ਲਾਂਚ ਕੀਤੀ ਸੀ ਸਟੈਟਿਕ GK ਦੀ, ਉਹਦੇ 'ਚ ਸਟੈਪ ਵਾਈਜ਼ ਮੈਂ ਤੁਹਾਨੂੰ ਬਹੁਤ ਵਧੀਆ ਲੈਵਲ ਦੇ ਕੁਐਸਚਨ ਪਾਏ ਹੋਏ ਨੇ। ਗਰੁੱਪ ਬੀ ਦੇ ਵਿੱਚ ਵੀ ਉਹ ਵਾਲੇ ਕੁਐਸਚਨ ਤੁਹਾਨੂੰ ਹੈਲਪ ਕਰਨਗੇ, ਕਿਉਂਕਿ ਉਹ ਕੁਐਸਚਨ ਦੇ ਵਿੱਚ ਡਿਟੇਲ ਐਕਸਪਲੇਨੇਸ਼ਨ ਦਿੱਤੀ ਹੈ। ਜਿੱਦਾਂ ਕਿ ਇਹਦੇ ਵਿੱਚ ਹਾਲਾਂਕਿ ਡਿਟੇਲ ਐਕਸਪਲੇਨੇਸ਼ਨ ਨਹੀਂ ਗੀ, ਤਾਂ ਜੀ ਉਹ ਪੇਡ 'ਚ ਲਾਂਚ ਕੀਤੀ ਹੋਈ ਹੈ, ਪਰ ਉਹਦੀ YouTube 'ਤੇ ਇਸੇ ਤਰ੍ਹਾਂ ਮੈਂ ਫ੍ਰੀ ਦੇ ਵਿੱਚ ਕਲਾਸਾਂ ਕਰਾਈਆਂ ਹੋਈਆਂ ਨੇ। ਤਾਂ ਤੁਸੀਂ ਜਾ ਕੇ playlist static GK 300 question search ਕਰੋਗੇ ਜਾਂ ਆਪਣੀ YouTube channel 'ਤੇ ਜਾਓਗੇ ਤਾਂ ਤੁਹਾਨੂੰ ਉੱਥੇ ਬਿਲਕੁਲ ਸਾਹਮਣੇ ਦੇਖਣ ਨੂੰ ਮਿਲੇਗੀ ਅਤੇ 14-15 ਕਲਾਸਾਂ ਉਹਦੇ ਵਿੱਚ ਹੈਗੀਆਂ ਨੇ। ਤਾਂ 300 ਕੁਐਸਚਨ ਤੁਸੀਂ ਆਰਾਮ ਨਾਲ ਜਾ ਕੇ ਉਹਨੂੰ ਲਗਾਓ ਤਾਂ ਤੁਹਾਨੂੰ ਦੇਖ ਕੇ ਪਤਾ ਲੱਗੂਗਾ ਕਿ ਕਿੰਨੇ ਵਧੀਆ ਲੈਵਲ ਦੇ ਕੁਐਸਚਨ ਹੈ। ਮਤਲਬ ਉਹ ਵੀ ਬੇਸਿਕ ਟੂ ਮੋਡਰੇਟ ਲੈਵਲ ਦੇ ਕੁਐਸਚਨ ਹੈ। ਉਹਦੇ ਵਿੱਚ ਵੀ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਮੈਂ ਜਿਹੜੇ 5-6 ਕੁਐਸਚਨ ਡਿਫੀਕਲਟ ਆਉਂਦੇ ਨੇ ਉਹ ਆਉਂਦੇ, ਉਹ ਕਰਵਾ ਰਿਹਾ, ਕਿਉਂਕਿ ਉਹ ਬਹੁਤ ਰੇਅਰ ਕੁਐਸਚਨ ਹੁੰਦੇ ਨੇ। 4, 5, 6 ਕੁਐਸਚਨ ਇਹੋ ਜਿਹੇ ਤੁਹਾਨੂੰ ਹਰੇਕ ਪੇਪਰ 'ਚ ਮਿਲਣਗੇ ਜਿਹੜੇ ਕਿ ਨਵੇਂ ਹੁੰਦੇ ਨੇ, ਪਤਾ ਨਹੀਂ ਕਿੱਥੋਂ ਚੱਕ ਕੇ ਐਗਜ਼ਾਮੀਨਰ ਨੇ ਪਾ ਦੇਣੇ ਹੁੰਦੇ ਨੇ, ਠੀਕ ਆ। ਸੋ ਉਹ ਪੇਪਰ ਦਾ ਲੈਵਲ ਬਣਾਉਣ ਲਈ ਹੁੰਦਾ। ਜਿੱਦਾਂ ਕਿ ਹੁਣ ਤੁਸੀਂ ਦੇਖਿਆ ਕਿ ਪਟਵਾਰੀ ਦਾ ਇੱਕ ਪੇਪਰ ਹੋਇਆ ਸੀ ਪਿੱਛੇ ਜੇ, ਉਹਦੇ ਵਿੱਚ ਸਾਰੇ ਕੁਐਸਚਨ ਹੀ ਸੌਖੇ ਪਾਏ ਹੋਏ ਸੀ। ਉਹ ਸਾਰੇ ਕੁਐਸਚਨ ਹੀ ਇੱਦਾਂ ਦੇ ਸੀ, ਜਿੱਦਾਂ 50 ਨੰਬਰ ਦੀ GK, Punjab GK ਦੇ, ਉਹ 50 ਨੰਬਰ ਦੇ ਵਿੱਚੋਂ ਆਰਾਮ ਨਾਲ ਬੱਚਾ 45 ਨੰਬਰ ਲੈ ਕੇ ਜਾ ਰਿਹਾ ਸੀ, 46 ਨੰਬਰ ਲੈ ਕੇ ਜਾ ਰਿਹਾ ਸੀਗਾ, ਕਿਉਂਕਿ ਉਹ ਪੇਪਰ ਦੇ ਲੈਵਲ 'ਤੇ ਡਿਪੈਂਡ ਕਰਦਾ ਹੁੰਦਾ। ਐਗਜ਼ਾਮੀਨਰ ਦਾ ਕੁਛ ਨਹੀਂ ਪਤਾ ਕਿੱਥੋਂ ਕੀ ਪਾ ਦੇਣਾ। ਪਰ 23-24 ਕੁਐਸਚਨ ਤੁਹਾਡੇ GK ਦੇ ਵਿੱਚੋਂ 30 ਦੇ ਵਿੱਚੋਂ ਪੂਰੇ ਐਨ ਸੈੱਟ ਤੁਹਾਡੇ ਹੋਣੇ ਚਾਹੀਦੇ ਆ ਕਿ ਇਹ ਲੈਵਲ ਨੂੰ ਅਸੀਂ ਸਭ ਤੋਂ ਪਹਿਲਾਂ ਟਾਰਗੇਟ ਕਰਨਾ। ਜੇ ਤੁਹਾਡਾ ਅੱਗੇ ਟਾਈਮ ਬਚਦਾ ਵਾ, ਤੁਹਾਡੇ ਕੋਲੇ ਹੈਗੀ ਆ ਕਿ ਬਾਕੀ ਸਬਜੈਕਟ ਪੂਰੀ ਤਰ੍ਹਾਂ ਨਾਲ ਤਿਆਰ ਆ, ਤਾਂ ਤੁਸੀਂ ਅਗਲੇ ਆਹ ਜਿਹੜੇ ਮੈਂ ਹਾਰਡ ਲੈਵਲ ਦੇ ਕੁਐਸਚਨ ਕਹਿ ਰਿਹਾ ਹਨਾ, ਜਿਹੜੇ ਹਾਰਡ ਲੈਵਲ ਦੇ ਕੁਐਸਚਨ ਮੈਂ ਤੁਹਾਨੂੰ ਉਹ ਕਹਿ ਰਿਹਾ ਜਿਹੜੇ ਕਿ ਕਈ ਵਾਰ ਜੋਗ੍ਰਾਫੀ 'ਚੋਂ ਪੁੱਛ ਲੈਂਦੇ ਨੇ ਉਹ, ਹਨਾ, ਐਨਵਾਇਰਮੈਂਟ ਇਸ਼ੂ ਦੇ ਵਿੱਚੋਂ ਪੁੱਛ ਲੈਂਦੇ ਨੇ, ਕਈ ਵਾਰ ਇਕਨੋਮਿਕਸ ਦੇ ਵਿੱਚੋਂ ਵੀ ਕੋਈ ਹਾਰਡ ਲੈਵਲ ਦਾ ਕੁਐਸਚਨ ਪੁੱਛ ਲੈਂਦੇ, ਉਹ ਵਾਲੇ ਸਬਜੈਕਟ ਦੇ ਵਿੱਚ ਉਹ ਚੱਕ ਕੇ ਕਈ ਵਾਰ ਹਾਰਡ ਲੈਵਲ ਆ। ਇੱਦਾਂ ਨਹੀਂ ਹੁੰਦਾ ਕਿ ਬਾਕੀ ਦੇ ਕਰੰਟ ਅਫੇਅਰਸ ਦੇ ਵਿੱਚ ਉਹ ਹਾਰਡ ਲੈਵਲ ਦਾ ਕੁਐਸਚਨ ਨਹੀਂ ਪਾ ਸਕਦੇ। ਕਈ ਵਾਰ ਉਹ ਬਹੁਤ ਪੁਰਾਣਾ, 2 ਸਾਲ ਪੁਰਾਣਾ ਤੁਹਾਨੂੰ ਕਰੰਟ ਅਫੇਅਰ ਦਾ ਕੁਐਸਚਨ ਪੁੱਛ ਲੈਂਦੇ ਆ, ਹਨਾ। ਤਾਂ ਕੋਈ ਵੀ ਕੁਐਸਚਨ ਤੁਹਾਨੂੰ ਪੁੱਛ ਸਕਦੇ ਨੇ ਉਹ ਪੇਪਰ 'ਚ, ਪਰ ਤੁਹਾਡੇ ਜ਼ਿਆਦਾ ਨੰਬਰ ਤੁਸੀਂ ਨਹੀਂ ਇਹਦੇ ਵਿੱਚੋਂ ਲੈ ਸਕਦੇ ਹੁੰਦੇ GK ਦੇ ਵਿੱਚੋਂ। ਮੈਂ ਤੁਹਾਨੂੰ ਪਹਿਲਾਂ ਕਿਹਾ ਪੇਪਰ 'ਤੇ ਡਿਪੈਂਡ ਕਰਦਾ ਹੁੰਦਾ, ਕਿਉਂਕਿ ਆਮ ਤੌਰ 'ਤੇ ਹਰੇਕ ਪੇਪਰ 'ਚ 5-6 ਕੁਐਸਚਨ ਇੱਦਾਂ ਦੇ ਪਾਏ ਹੁੰਦੇ, ਠੀਕ ਹੈ ਜੀ। ਹੁਣ ਤੁਹਾਨੂੰ ਸਮਝ ਆ ਗਈ ਹੋਵੇਗੀ ਕਿ ਪੇਪਰ ਦੇ ਵਿੱਚ ਪੇਪਰ ਨੂੰ ਇੱਕ ਵਧੀਆ ਤਰੀਕੇ ਨਾਲ ਐਨਾਲਾਈਜ਼ ਕਰੋ, ਪੁਰਾਣੇ ਪੇਪਰ ਚੰਗੀ ਤਰ੍ਹਾਂ ਦੇਖੋ ਕਿ ਪੁਰਾਣੇ ਪੇਪਰਾਂ 'ਚ ਕਿੰਨੇ ਕੁਐਸਚਨ ਸੌਖੇ ਆਏ ਆ, ਕਿੰਨੇ ਮੋਡਰੇਟ ਆਏ ਆ, ਕਿੰਨੇ ਡਿਫੀਕਲਟ ਆ, ਕਿਉਂਕਿ ਮੈਂ ਪੁਰਾਣੇ ਪੇਪਰਾਂ ਨੂੰ ਦੇਖ ਕੇ ਹੀ ਆਪਦੇ ਐਕਸਪੀਰੀਅੰਸ ਨਾਲ ਤੁਹਾਨੂੰ ਐਨਾਲਾਈਜ਼ ਕਰਕੇ ਦੱਸਦਾ ਕਿ ਇਸ ਤਰ੍ਹਾਂ ਦਾ ਪੇਪਰ ਦੇ ਵਿੱਚ ਲੈਵਲ ਆਉਂਦਾ ਵਾ, ਠੀਕ ਆ। ਤਾਂ ਜਿਵੇਂ ਜਿਵੇਂ ਤੁਸੀਂ ਪੁਰਾਣੇ ਪੇਪਰ ਲਗਾਓਗੇ, ਸਭ ਤੋਂ ਪਹਿਲਾ ਕੰਮ ਬਿਗਨਰ ਲਈ ਜਾਂ ਜਿਹੜੇ ਬੱਚੇ ਤਿਆਰੀ ਕਰ ਰਹੇ ਨੇ ਉਹਦੇ ਲਈ ਪੁਰਾਣੇ ਪੇਪਰ ਬਹੁਤ ਜ਼ਿਆਦਾ ਇੰਪੋਰਟੈਂਟ ਨੇ। ਉਸ ਤੋਂ ਬਾਅਦ ਉਹ ਕਿਸੇ ਵੀ ਇੰਸਟੀਟਿਊਟ ਦੇ ਜੋ ਚਾਹੇ ਫ੍ਰੀ ਵਾਲੇ ਨੋਟਸ ਆ, ਚਾਹੇ ਪੇਡ ਵਾਲੇ ਮੌਕ ਟੈਸਟ ਨੇ, ਉਹ ਤੁਸੀਂ ਫੇਰ ਲਗਾਓ। ਪਹਿਲਾ ਨੰਬਰ 1 'ਤੇ ਪੁਰਾਣੇ ਪੇਪਰ ਲਾਓ, ਠੀਕ ਆ, ਪੰਜਾਬ ਦੇ, ਚਾਹੇ PPSC ਦਾ ਚਾਹੇ PSSSB ਦਾ, ਜਿਹੜੇ ਪੰਜਾਬ ਪੁਲਿਸ ਦੇ ਦਿੰਦੇ ਆ ਉਹ ਪੰਜਾਬ ਪੁਲਿਸ ਦੇ ਲਾਓ। ਨੈਕਸਟ ਆਪਾਂ ਚੱਲਦੇ ਹਾਂ ਜੀ, ਹੁਣ ਆਪਾਂ ਆ ਗਏ ਜੀ ਪੰਜਾਬ GK ਦੇ ਉੱਤੇ।
ਤਾਂ 31 ਨੰਬਰ ਕੁਐਸਚਨ 'ਚ ਆਪਾਂ ਨੂੰ ਪੁੱਛਿਆ, ਕਹਿੰਦਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸਥਾਨ ਕਿਹੜਾ ਵਾ? ਅੰਮ੍ਰਿਤਸਰ ਪੰਜਾਬ, ਮੁਕਤਸਰ ਪੰਜਾਬ, ਪਟਨਾ ਬਿਹਾਰ ਜਾਂ ਅਨੰਦਪੁਰ ਸਾਹਿਬ ਪੰਜਾਬ? ਤਾਂ ਇਹ ਵੀ ਵਧੀਆ ਕੁਐਸਚਨ ਆ ਜੀ। ਪਟਨਾ ਬਿਹਾਰ ਦੇ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ ਸੀ। ਅੱਗੇ ਆਪਾਂ ਚੱਲਦੇ ਹਾਂ ਜੀ। ਹੁਣ ਕਹਿੰਦੇ ਪੰਜਾਬ ਦੇ ਵਿੱਚ ਝੋਨਾ ਦੱਸੋ ਕਿਹੜੇ ਮੌਸਮ 'ਚ ਬੀਜਿਆ ਜਾਂਦਾ? ਵਿੰਟਰ 'ਚ, ਆਟਮ 'ਚ, ਸਮਰ 'ਚ ਜਾਂ ਸਪਰਿੰਗ 'ਚ? ਤਾਂ ਇਹ ਤਾਂ ਬੇਸਿਕ ਜਿਹਾ ਕੁਐਸਚਨ ਆ, ਹਨਾ। ਹੁਣ ਸਮਰ ਚੱਲ ਰਹੀਆਂ ਤਾਂ ਸਮਰ ਦੇ ਵਿੱਚ ਇਹ ਬੀਜਿਆ ਜਾਂਦਾ, ਗਰਮੀਆਂ 'ਚ, ਠੀਕ ਆ, ਜੂਨ ਜੁਲਾਈ 'ਚ ਬੀਜਿਆ ਜਾਂਦਾ ਮੇਨ, ਤੁਹਾਨੂੰ ਸਭ ਨੂੰ ਪਤਾ, ਹਨਾ। ਭਾਰਤ ਦੀ ਆਜ਼ਾਦੀ ਤੋਂ ਪਹਿਲਾਂ ਪੰਜਾਬ ਦੀ ਰਾਜਧਾਨੀ ਦੱਸੋ ਕਿਹੜੀ ਸੀ? ਬਹੁਤ ਵਾਰ ਇਹ ਪੇਪਰ ਦੇ ਵਿੱਚ ਕੁਐਸਚਨ ਆ ਚੁੱਕਿਆ ਤੇ ਬੱਚੇ ਗਲਤ ਕਰਕੇ ਆਏ ਸੀ। ਜਦੋਂ ਪੇਪਰ ਦੇ ਵਿੱਚ ਇਹ ਕੁਐਸਚਨ ਆਇਆ ਸੀ ਨਾ, ਤਾਂ ਬੱਚੇ ਗਲਤ ਆਏ ਸੀ ਕਿ ਪੰਜਾਬ ਦੀ ਆਜ਼ਾਦੀ, ਇੰਡੀਆ ਦੀ ਆਜ਼ਾਦੀ ਤੋਂ ਪਹਿਲਾਂ, ਠੀਕ ਆ, ਭਾਰਤ ਦੀ ਆਜ਼ਾਦੀ ਤੋਂ ਪਹਿਲਾਂ ਪੰਜਾਬ ਦੀ ਰਾਜਧਾਨੀ ਕਿਹੜਾ ਸੀ? ਅੰਮ੍ਰਿਤਸਰ, ਇਸਲਾਮਾਬਾਦ, ਲਾਹੌਰ ਜਾਂ ਦਿੱਲੀ? ਤਾਂ ਜੀ ਪੰਜਾਬ ਦੀ ਜਿਹੜੀ ਰਾਜਧਾਨੀ ਲਾਹੌਰ ਸੀ, ਠੀਕ ਆ। ਬੀ ਆਪਸ਼ਨ ਇਹਦੀ ਬਿਲਕੁਲ ਸਹੀ ਆ 33ਵੇਂ ਦੀ। ਨੈਕਸਟ ਆਪਾਂ ਜਾਂਦੇ। 16ਵੀਂ ਸਦੀ ਦੇ ਸ਼ੁਰੂ ਦੇ ਵਿੱਚ ਪੰਜਾਬ ਦਾ ਸ਼ਾਸਕ ਦੱਸੋ ਕੌਣ ਸੀ? ਸਿਕੰਦਰ ਲੋਧੀ, ਇਬਰਾਹਿਮ ਲੋਧੀ, ਦੌਲਤ ਖਾਨ ਲੋਧੀ, ਬਹਿਲੋਲ ਖਾਨ ਲੋਧੀ। 34ਵੇਂ ਦਾ ਸਹੀ ਆਨਸਰ ਬੀ ਆ ਜੀ, ਦੌਲਤ ਖਾਨ ਲੋਧੀ ਆ ਜਿਹੜਾ ਉਹ ਪੰਜਾਬ ਦਾ ਸ਼ਾਸਕ ਸੀ। 35 ਨੰਬਰ ਕੁਐਸਚਨ, ਚੰਡੀਗੜ੍ਹ ਦਾ ਆਰਕੀਟੈਕਟ ਆ ਜਿਹੜਾ, ਹਨਾ, ਲੀ ਕੋਰਬਜ਼ੀਅਰ, ਇਹ ਕਿੱਥੋਂ ਦਾ ਨਾਗਰਿਕ ਸੀ? ਬਹੁਤ ਵਾਰ ਇਹ ਕੁਐਸਚਨ ਵੀ ਪੇਪਰ 'ਚ ਆਉਂਦਾ, ਨੇਪਾਲ ਦਾ, ਇੰਗਲੈਂਡ ਦਾ, ਪਾਕਿਸਤਾਨ ਜਾਂ ਫਰਾਂਸ ਦਾ? 35ਵੇਂ ਦਾ ਸਹੀ ਆਨਸਰ ਡੀ ਆ ਜੀ, ਫਰਾਂਸ ਦਾ ਨਾਗਰਿਕ ਸੀ। ਕਹਿੰਦੇ ਇੰਡਸ ਨਦੀ ਦਾ ਪ੍ਰਾਚੀਨ ਨਾਮ ਦੱਸੋ ਕੀ ਆ ਜੀ? ਜਿਹਲਮ ਆ, ਬਿਆਸ ਆ, ਰਾਵੀ ਆ ਜਾਂ ਸਿੰਧੂ ਆ? 36ਵੇਂ ਦਾ ਸਹੀ ਆਨਸਰ ਡੀ ਆ ਜੀ, ਸਿੰਧੂ ਆ ਜਿਹੜਾ ਇੰਡਸ ਰਿਵਰ ਦਾ ਜਿਹੜਾ ਐਂਸ਼ੀਅੰਟ ਨਾਮ ਆ। ਕਹਿੰਦੇ ਗੁਰੂ ਨਾਨਕ ਨੇਵੀਗੇਸ਼ਨ ਨਾਮ ਦੀ ਕੰਪਨੀ ਕਿਹਨੇ ਸਥਾਪਿਤ ਕੀਤੀ ਸੀ? ਭਗਤ ਸਿੰਘ ਜੀ ਨੇ, ਬਾਬਾ ਗੁਰਦਿੱਤ ਸਿੰਘ ਜੀ ਨੇ, ਸੇਵਾ ਸਿੰਘ ਜੀ ਨੇ ਜਾਂ ਊਧਮ ਸਿੰਘ ਨੇ? ਬਹੁਤ ਬਹੁਤ ਇੰਪੋਰਟੈਂਟ ਕੁਐਸਚਨ ਹੈ ਜੀ। 37ਵੇਂ ਦਾ ਆਊਗਾ ਸੀ ਜੀ, ਬਾਬਾ ਗੁਰਦਿੱਤ ਸਿੰਘ ਜੀ ਨੇ ਇਹ ਮਤਲਬ ਕੰਪਨੀ ਸਥਾਪਿਤ ਕੀਤੀ ਸੀ। ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਸਾਖਰਤਾ, ਲਿਟਰੇਸੀ ਰੇਟ ਕਿਹੜੇ ਜ਼ਿਲ੍ਹੇ 'ਚ ਆ ਅਕੋਰਡਿੰਗ ਟੂ 2011 ਦੀ ਜਿਹੜੀ ਸੈਂਸਸ ਹੋਈ ਸੀ? ਮਾਨਸਾ, ਹੁਸ਼ਿਆਰਪੁਰ, ਪਟਿਆਲਾ ਜਾਂ ਲੁਧਿਆਣਾ? ਠੀਕ ਆ, ਸਭ ਤੋਂ ਵੱਧ ਪੜ੍ਹੇ ਲਿਖੇ ਲੋਕ ਕਿੱਥੇ ਆ ਜੀ? ਆਪਣੇ ਹੈਗਾ ਜੀ ਹੁਸ਼ਿਆਰਪੁਰ ਦੇ ਵਿੱਚ। ਪੰਜਾਬ ਦੀ ਪਹਿਲੀ ਮੁੱਖ ਮੰਤਰੀ, ਮਹਿਲਾ ਮੁੱਖ ਮੰਤਰੀ, ਵੂਮਨ ਚੀਫ ਮਿਨਿਸਟਰ ਕੌਣ ਸੀ? ਅੰਮ੍ਰਿਤਾ ਸ਼ੇਰਗਿੱਲ, ਲక్ష్ਮੀ ਕੁਮਾਰ, ਰਜਿੰਦਰ ਕੌਰ ਭੱਠਲ ਜਾਂ ਵਿੰਨੀ ਮਹਾਜਨ? ਬੇਸਿਕ ਜਿਹਾ ਕੁਐਸਚਨ ਆ ਜੀ, ਰਜਿੰਦਰ ਕੌਰ ਭੱਠਲ। ਨੈਕਸਟ, ਵਿੰਨੀ ਮਹਾਜਨ ਕੌਣ ਹੈ? ਇਹ ਪੰਜਾਬ ਦੇ ਪਹਿਲੇ ਵੂਮਨ ਚੀਫ ਸੈਕਟਰੀ ਸੀਗੇ। ਸੁਰਜੀਤ ਪਾਤਰ ਨੇ ਆਪਣੇ ਕਿਸ ਕੰਮ ਲਈ ਸਾਹਿਤਿਆ ਅਕਾਦਮੀ ਅਵਾਰਡ ਆ ਜਿਹੜਾ ਉਹ ਜਿੱਤਿਆ? ਪੱਥਰ ਦੀ ਪੰਜੇਬ, ਲਫ਼ਜ਼ਾਂ ਦੀ ਦਰਗਾਹ, ਹਨੇਰੇ ਵਿੱਚ ਸੁਲਗਦੀ ਵਰਣਮਾਲਾ ਜਾਂ ਹਵਾ ਵਿੱਚ ਉਰਗੇ ਹਰਫ? 40ਵੇਂ ਦਾ ਸੀ ਆ ਜੀ, ਹਨੇਰੇ ਵਿੱਚ ਸੁਲਗਦੀ ਵਰਮਾਲਾ ਲਈ ਇਹਨਾਂ ਨੇ ਜਿੱਤਿਆ ਸੀ ਇਹ। ਪੰਜਾਬੀ ਨੋਵਲ ਦੇ ਪਿਤਾਮਾ ਵਜੋਂ ਕਿਹਨੂੰ ਜਾਣਿਆ ਜਾਂਦਾ? ਗੁਰਦਿਆਲ ਸਿੰਘ, ਨਾਨਕ ਸਿੰਘ, ਕਰਤਾਰ ਸਿੰਘ ਦੁੱਗਲ ਜਾਂ ਅੰਮ੍ਰਿਤਾ ਪ੍ਰੀਤਮ?
41 ਦਾ ਬੀ ਆ ਜੀ, ਨਾਨਕ ਸਿੰਘ ਨੂੰ ਜਾਣਿਆ ਜਾਂਦਾ father of the Punjabi novel. ਪੰਜ ਪਾਣੀ ਨਾਮ ਦਾ ਜਿਹੜਾ ਮਤਲਬ ਨੋਵਲ ਆ, ਕਿਹਨਾਂ ਨੇ ਲਿਖਿਆ ਜੀ? ਪ੍ਰੋਫੈਸਰ ਮੋਹਨ ਸਿੰਘ, ਧਨੀ ਰਾਮ ਚਾਤ੍ਰਿਕ ਨੇ, ਅੰਮ੍ਰਿਤਾ ਪ੍ਰੀਤਮ ਨੇ ਜਾਂ ਨਾਨਕ ਸਿੰਘ ਨੇ ਲਿਖਿਆ? 42ਵੇਂ ਦਾ ਸਹੀ ਆਨਸਰ ਇਹ ਆ ਜੀ, ਪ੍ਰੋਫੈਸਰ ਮੋਹਨ ਸਿੰਘ ਜੀ ਨੇ ਇਹ ਲਿਖਿਆ ਵਾ, ਠੀਕ ਹੈ। ਨੈਕਸਟ, ਪਿੰਜਰ ਦਾ ਲੇਖਕ ਦੱਸੋ ਕੌਣ ਆ? ਅੰਮ੍ਰਿਤਾ ਪ੍ਰੀਤਮ, ਖੁਸ਼ਵੰਤ ਸਿੰਘ, ਨਾਨਕ ਸਿੰਘ ਜਾਂ ਦਲੀਪ ਕੌਰ ਟਿਵਾਣਾ? ਪਿੰਜਰ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅੰਮ੍ਰਿਤਾ ਪ੍ਰੀਤਮ ਨੇ ਲਿਖਿਆ ਵਾ। ਬਹੁਤ ਇੰਪੋਰਟੈਂਟ ਕੁਐਸਚਨ ਆ। ਇਹਦੇ ਤੇ ਇੱਕ ਮੂਵੀ ਵੀ ਬਣ ਚੁੱਕਿਆ ਜਿਹ 'ਚ ਉਰਮਿਲਾ ਮਾਤੋਂਡਕਰ ਦੀ ਲੀਡ ਰੋਲ 'ਚ ਸੀਗੇ 2003 ਦੇ ਵਿੱਚ। ਇਹ ਕੁਐਸਚਨ ਵੀ ਪੇਪਰ 'ਚ ਆ ਰਿਹਾ ਕਿ ਥੱਲੇ ਉਹ ਤੁਹਾਨੂੰ ਤਿੰਨ ਚਾਰ ਫਿਲਮਾਂ ਦੇ ਦਿੰਦੇ ਨੇ ਅਤੇ ਉਹਨੂੰ ਕਹਿਣਗੇ ਇਹਨਾਂ 'ਚੋਂ ਦੱਸੋ ਕਿਹੜਾ ਨੋਵਲ ਆ ਜਿਹਦੇ ਉੱਤੇ ਇੱਕ ਬਾਲੀਵੁੱਡ ਫਿਲਮ ਬਣੀ ਆ, ਜਾਂ ਥੱਲੇ ਦੇ ਦੇਣਗੇ ਇਹਨਾਂ 'ਤੇ ਉਹ ਕਿਹੜਾ ਨੋਵਲ ਆ ਜਿਹਦੇ 'ਤੇ ਕੋਈ ਪੰਜਾਬੀ ਫਿਲਮ ਬਣੀ ਆ। ਤਾਂ ਇਹ ਚੀਜ਼ਾਂ ਇੰਪੋਰਟੈਂਟ ਹੁੰਦੀਆਂ ਨੇ, ਪੇਪਰ 'ਚ ਆਉਂਦੀਆਂ ਨੇ। ਜਦੋਂ ਤੁਸੀਂ ਪੁਰਾਣੇ ਪੇਪਰ ਫੋਲੋਗੇ ਨਾ, ਰੀਸੈਂਟਲੀ 2021, 22, 23 ਵਾਲੇ, ਤਾਂ ਤੁਹਾਨੂੰ ਉਹਦੇ ਵਿੱਚ ਇੱਦਾਂ ਦੇ ਕੁਐਸਚਨ ਦੇਖਣ ਨੂੰ ਮਿਲਣਗੇ। ਪੰਜਾਬ ਦੇ ਵਿੱਚ ਮਿਨੀ ਓਲੰਪਿਕ ਖੇਡਾਂ ਕਿੱਥੇ ਹੁੰਦੀਆਂ ਨੇ? ਬਠਿੰਡਾ, ਲੁਧਿਆਣਾ, ਸੰਗਰੂਰ ਜਾਂ ਅਨੰਦਪੁਰ ਸਾਹਿਬ? 44 ਦਾ ਸਹੀ ਆਨਸਰ ਵੀ ਹੈ ਜੀ, ਲੁਧਿਆਣੇ 'ਚ ਹੁੰਦੀਆਂ ਨੇ ਮਿਨੀ ਓਲੰਪਿਕਸ, ਜਿਹਨੂੰ ਆਪਾਂ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਵੀ ਕਹਿ ਦਿੰਦੇ ਹਾਂ। ਪੰਜਾਬ ਦਾ ਆਖਰੀ ਸਿੱਖ ਸ਼ਾਸਕ ਕੌਣ ਸੀ? ਮਹਾਰਾਜਾ ਖੜਕ ਸਿੰਘ, ਮਹਾਰਾਣੀ ਜਿੰਦਾ, ਮਹਾਰਾਜਾ ਚੜ੍ਹਤ ਸਿੰਘ ਜਾਂ ਮਹਾਰਾਜਾ ਦਲੀਪ ਸਿੰਘ? ਸਭ ਨੂੰ ਪਤਾ ਤੁਹਾਨੂੰ, ਮਹਾਰਾਜਾ ਦਲੀਪ ਸਿੰਘ ਸੀ। ਇਹ ਬੇਸਿਕ ਜਿਹੇ ਕੁਐਸਚਨ ਨੇ, ਨਹੀਂ ਤਾਂ ਤੁਹਾਨੂੰ ਆਉਂਦੇ ਹੋਣਗੇ, ਹਨਾ। ਆਪਾਂ ਪੰਜਾਬ ਜੀਕੇ ਬਹੁਤ ਚੰਗੀ ਤਰ੍ਹਾਂ ਕੀਤੀ ਹੈ। ਜੇਕਰ ਤੁਸੀਂ ਚੰਗੀ ਤਰ੍ਹਾਂ ਕਰਨਾ ਚਾਹੁੰਦੇ ਹੋ ਤਾਂ ਪੰਜਾਬ ਜੀਕੇ ਜ਼ਰੂਰ ਕਰਿਓ ਆਪਣੀ। ਪੰਜਾਬ ਜੀਕੇ ਦੀਆਂ ਟੋਟਲ ਤੁਸੀਂ ਦੇਖ ਲਿਓ ਕਿ 17 18 ਕਲਾਸਾਂ ਹੋਣਗੀਆਂ। ਵਧੀਆ ਪੰਜਾਬ ਜੀਕੇ ਮੈਂ ਉਹਦੇ ਵਿੱਚ ਕਵਰ ਕਰਵਾਈ ਹੋਈ ਆ, ਸਾਡਾ ਪੰਜਾਬ ਬੁੱਕ ਵਾਂਗੂ ਹੀ ਉਹਦੇ ਵਿੱਚ ਕਵਰ ਕਰਵਾਈ ਹੋਈ ਆ ਅਤੇ ਕੁਛ ਐਕਸਟਰਾ ਫੈਕਟ ਵੀ ਨੇ, ਤਾਂ ਉਹਨੂੰ ਜ਼ਰੂਰ ਤੁਸੀਂ ਪੰਜਾਬ ਜੀਕੇ ਉੱਥੋਂ ਕਰ ਸਕਦੇ ਹੋ, ਠੀਕ ਆ। ਤਾਂ ਜੇਕਰ ਪੇਪਰ 'ਚ 20 ਕੁਐਸਚਨ ਪੁੱਛੇ ਜਾਂਦੇ ਨੇ ਤਾਂ ਆਰਾਮ ਨਾਲ ਤੁਹਾਡੇ 13 14 ਕੁਐਸਚਨ ਸਿਰਫ ਸਿਰਫ ਉਹ ਵਾਲੀ PDF ਪੜ੍ਹ ਕੇ ਉਹਦੇ ਵਿੱਚੋਂ ਕਵਰ ਹੋਣਗੇ, ਕਿਉਂਕਿ ਪੇਪਰ 'ਚ ਆ ਰਹੇ ਨੇ ਕੁਐਸਚਨ ਹੋਏ ਜੇ, ਹਨਾ। ਹੁਣ ਉਹ ਰੀਸੈਂਟਲੀ ਪਿੱਛੇ ਜੇ ਪਿਛਲੇ ਸਾਲ ਥੋੜ੍ਹਾ ਜਿਹਾ ਐਗਜ਼ਾਮ ਦਾ ਲੈਵਲ ਇਹਨਾਂ ਨੇ ਹਾਈ ਕੀਤਾ ਸੀ ਕਿ ਸਾਡਾ ਪੰਜਾਬ ਦੇ ਵਿੱਚੋਂ ਸਾਰੇ ਕੁਐਸਚਨ ਕਵਰ ਨਹੀਂ ਸੀ ਹੋ ਰਹੇ, ਪਰ ਫਿਰ ਵੀ ਉਹ 'ਚੋਂ ਤੁਸੀਂ ਦੇਖੋ ਕਿ 10 12 ਕੁਐਸਚਨ ਉਹਦੇ ਵਿੱਚੋਂ ਕਵਰ ਫਿਰ ਵੀ ਹੁੰਦੇ ਨੇ। ਕੁਛ ਕੁਐਸਚਨ ਇਹੋ ਜਿਹੇ ਨੇ ਜਿਹੜੇ ਥੋੜ੍ਹੇ ਜਿਹੇ ਵਧੀਆ ਲੈਵਲ ਦੇ ਹੁਣ ਪੰਜਾਬ ਜੀਕੇ 'ਚ ਬਣਾਉਣ ਲੱਗ ਗਏ ਥੋੜ੍ਹਾ ਜਿਹਾ, ਜਿੱਦਾਂ ਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀਆਂ ਬੁੱਕਸ ਦੇ ਵਿੱਚ ਉਹ ਕੁਐਸਚਨ ਬਣਾ ਰਹੇ ਨੇ, ਤਾਂ ਉਹ ਹੌਲੀ ਹੌਲੀ ਕਰਕੇ ਲੈਵਲ ਵੱਧ ਰਿਹਾ ਵਾ ਇਹ ਚੀਜ਼ਾਂ ਦਾ। ਜਫਰਨਾਮਾ ਕਿਸ ਭਾਸ਼ਾ ਦੇ ਵਿੱਚ ਲਿਖਿਆ ਗਿਆ ਸੀ? ਹਿੰਦੀ, ਪੰਜਾਬੀ, ਪਰਸ਼ੀਅਨ ਜਾਂ ਉਰਦੂ ਦੇ ਵਿੱਚ? 47 ਦਾ ਸਹੀ ਆਨਸਰ ਸੀ ਹੈ ਜੀ, ਪਰਸ਼ੀਅਨ ਦੇ ਵਿੱਚ ਲਿਖਿਆ ਗਿਆ ਸੀ ਜਫਰਨਾਮਾ। ਤਾਂ ਜੀ ਆਹ ਕੁਐਸਚਨ ਆਪਣਾ ਰਹਿ ਗਿਆ ਸੀ। What was the name of the last battle of the first Anglo Sikh War? Battle of Mudki, Battle of Chilianwala, Battle of Gujrat ਜਾਂ ਬੈਟਲ ਆਫ ਸਬਰਾਉਂ? 46 ਦਾ ਸਹੀ ਆਨਸਰ ਡੀ ਆ ਜੀ, ਬੈਟਲ ਆਫ ਸਬਰਾਉਂ, ਠੀਕ ਆ। ਪਹਿਲੀ ਬੈਟਲ ਕਿਹੜੀ ਸੀ? Battle of Mudki.
ਜਫਰਨਾਮਾ ਇਹ ਆਪਾਂ ਕਰ ਲਿਆ 47ਵਾਂ ਕੁਐਸਚਨ। ਤਾਂ ਜੀ ਆਪਾਂ ਆ ਗਏ 48 ਨੰਬਰ ਕੁਐਸਚਨ 'ਚ। ਮਸੰਦ ਪ੍ਰਥਾ ਨੂੰ ਕਿਸ ਗੁਰੂ ਸਾਹਿਬਾਨ ਜੀ ਨੇ ਖਤਮ ਕੀਤਾ ਸੀਗਾ? ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ ਜਾਂ ਗੁਰੂ ਤੇਗ ਬਹਾਦਰ ਜੀ? 48 ਦਾ ਸਹੀ ਆਨਸਰ ਵੀ ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਨੇ ਮਸੰਦ ਪ੍ਰਥਾ ਨੂੰ, ਸਿਸਟਮ ਨੂੰ ਅਬੋਲਿਸ਼ ਕੀਤਾ ਸੀ, ਜਿਨ੍ਹਾਂ ਨੂੰ ਕਿ ਗੁਰੂ ਰਾਮਦਾਸ ਜੀ ਨੇ ਮਤਲਬ ਸਥਾਪਿਤ ਕੀਤਾ ਸੀਗਾ, ਸਟਾਰਟ ਕੀਤਾ ਸੀ। ਮਤਲਬ ਜਨਮ ਸਾਖੀ ਲਿਖਣ ਲਈ ਗੁਰੂ ਅੰਗਦ ਦੇਵ ਜੀ ਦਾ ਮੁੱਖ ਸਰੋਤ ਕੀ ਸੀ? ਭਾਈ ਲਾਲੋ, ਭਾਈ ਭਗਤ ਕਬੀਰ, ਭਾਈ ਬਾਲਾ ਜਾਂ ਮੇਰਮਾ? ਇਹ ਵੀ ਕੁਐਸਚਨ ਪੇਪਰ 'ਚ ਆਇਆ ਹੋਇਆ ਜੀ। ਇਹਦਾ ਬੀ ਆ, ਭਾਈ ਬਾਲਾ ਦੀ ਜਨਮ ਸਾਖੀ ਸਭ ਤੋਂ ਇੰਪੋਰਟੈਂਟ ਸੋਰਸ ਸੀਗਾ। ਖਾਨਕਾ ਕੀ ਸੀ ਜੀ? ਖਾਨਕਾ ਇਹ ਸੂਫੀਜ਼ਮ ਦਾ ਕੁਐਸਚਨ ਆ, ਦੱਸੋ ਕੀ ਆ ਜੀ ਖਾਨਕਾ? Works of poet Amir Khusro, birth place of Khwaja Moinuddin Chishti, court of Sikandar, the place where Sufi mystics live. ਤਾਂ ਇਹਦਾ ਡੀ ਆਨਸਰ ਆ, the place where Sufi mystics ਜਿਹੜੇ ਉਹ ਰਹਿੰਦੇ ਨੇ, ਠੀਕ ਆ, ਖਾਨਕਾ ਆਪਾਂ ਉਹਨੂੰ ਕਹਿ ਦਿੰਦੇ ਆ। 50 ਨੰਬਰ ਕੁਐਸਚਨ ਹੋ ਗਿਆ ਹੋਇਆ। ਤਾਂ ਜੀ ਇਹ ਆਪਣੀ ਸੀਗੀ ਜੀ ਆਪਣੀ ਇੰਪੋਰਟੈਂਟ ਕੁਐਸਚਨ। ਹੁਣ ਤੁਸੀਂ ਦੇਖਣੇ ਹੈਗੇ ਤੁਹਾਡੇ ਮਾਰਕਸ ਕਿੰਨੇ ਬਣਦੇ ਪਏ ਨੇ, ਅਤੇ ਜੇਕਰ ਤੁਸੀਂ ਇਹਨੂੰ ਪਰਚੇਜ਼ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਤਾਂ ਤੁਸੀਂ 8360866058 ਦੇ ਉੱਤੇ WhatsApp message ਕਰਕੇ ਇਹ 500 ਕੁਐਸਚਨ ਪਰਚੇਜ਼ ਕਰ ਸਕਦੇ ਹੋ। ਤਾਂ YouTube ਦੇ ਉੱਤੇ ਆਪਾਂ ਫ੍ਰੀ 'ਚ ਕਰਵਾ ਹੀ ਰਹੇ ਹਾਂ। ਤਾਂ ਕੁਛ ਬੱਚਿਆਂ ਨੇ ਪਹਿਲਾਂ ਪਰਚੇਜ਼ ਕੀਤੀ ਹੋਈ ਆ ਇਹ, ਤਾਂ 2022 'ਚ ਲਾਂਚ ਕੀਤੀ ਸੀ, ਪਰ ਸਿਰਫ ਕਰੰਟ ਅਫੇਅਰ ਚੇਂਜ ਹੁੰਦੇ ਹੁੰਦੇ ਨੇ ਹੈ ਨਾ, ਪੇਪਰ ਦੇ ਵਿੱਚ ਉਹਨਾਂ ਨੂੰ ਫਾਇਦਾ ਵੀ ਮਿਲਿਆ ਸੀਗਾ। ਤਾਂ ਜਿਹੜੇ ਨਵੇਂ ਬੱਚੇ ਨੇ ਉਹ ਪਰਚੇਜ਼ ਕਰਨਾ ਚਾਹੁੰਦੇ ਆ ਤਾਂ ਕਰ ਸਕਦੇ ਆ, ਪਰ YouTube ਤੋਂ ਦੇਖਣਾ ਚਾਹੁੰਦੇ ਆ ਤਾਂ YouTube ਤੋਂ ਫ੍ਰੀ ਆਫ ਕੋਸਟ ਦੇਖ ਸਕਦੇ ਨੇ। ਅਤੇ ਇਹਦਾ ਪ੍ਰਾਈਸ ਸਿਰਫ ਤੇ ਸਿਰਫ 50 ਰੁਪਏ ਆਪਾਂ ਰੱਖਿਆ ਵਾ, ਠੀਕ ਹੈ ਜੀ। ਧੰਨਵਾਦ ਜੀ। ਹੁਣ ਅਗਲੀ ਕਲਾਸ ਆਪਣੀ ਬਹੁਤ ਜਲਦ ਹੋਏਗੀ, 4 ਨੰਬਰ ਮੌਕ ਟੈਸਟ ਲੈ ਕੇ ਆਵਾਂਗੇ। ਤਾਂ ਜੇਕਰ ਤੁਹਾਨੂੰ ਕੋਈ ਡਾਊਟ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਕੁਐਸਚਨ ਪੁੱਛ ਸਕਦੇ ਹੋ। ਕਈ ਵਾਰ ਬਿਜ਼ੀ ਹੋਣ ਕਰਕੇ ਨਹੀਂ ਰਿਪਲਾਈ ਹੁੰਦਾ, ਪਰ ਕਈ ਵਾਰ ਮਤਲਬ ਬਿਜ਼ੀ ਹੀ ਇੰਨੇ ਹੁੰਦਾ ਕਿ YouTube ਖੋਲ੍ਹ ਕੇ ਵੀ ਨਹੀਂ ਦੇਖਣ ਦਾ ਟਾਈਮ ਮਿਲਦਾ। ਤਾਂ ਕੋਸ਼ਿਸ਼ ਕਰਦੇ ਹਾਂ ਫਿਰ ਵੀ ਜਿੰਨਾ ਵੀ ਹੋ ਰਿਹਾ ਬਈ ਮਤਲਬ ਆਪਾਂ ਰਿਪਲਾਈ ਕਰਦੇ ਹਾਂ ਹਰੇਕ ਦਾ। ਤਾਂ ਧੰਨਵਾਦ ਜੀ।